ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡੇ ਆਪਣੇ ਸ਼ੋਅ ਸੁਭਾਸ਼ ਗੋਇਲ ਹੈਲਥ ਸ਼ੋਅ ਦੇ ਵਿੱਚ ਤੁਹਾਡਾ ਸਾਰਿਆਂ ਦਾ ਅੱਜ ਫੇਰ ਸਵਾਗਤ ਹੈ। ਅੱਜ ਫੇਰ ਸਾਡੇ ਨਾਲ ਸਾਡੀ ਭੈਣ ਅਮਰ ਨੂਰੀ ਮੌਜੂਦ ਨੇ। ਉਹਨਾਂ ਦਾ ਆਪਣਾ ਚਿਰਾਗ, ਘਰ ਦਾ ਚਿਰਾਗ ਸਾਰੰਗ ਸਾਡੇ ਨਾਲ ਅੱਜ ਮੌਜੂਦ ਨੇ, ਪਹਿਲੀ ਵਾਰ ਆਏ ਨੇ ਔਰ ਮੈਨੂੰ ਉਮੀਦ ਹੈ ਕਿ ਅੱਜ ਸਾਰੰਗ ਦੀ ਜਿਹੜੀ ਸਾਰੰਗੀ ਹੈ, ਉਹਦੇ ਸੁਰਾਂ ਦਾ ਕੀ ਕਮਾਲ ਹੈ, ਅੱਜ ਸੁਣਾਂਗੇ ਜ਼ਰੂਰ।
<laughs> ਕਿਆ ਬਾਤ ਹੈ ਸਰ, thank you. ਜੋ ਹੁਕਮ ਸਰ।
ਜ਼ਰੂਰ।
ਜੇ ਤੂੰ ਨਾਂ ਲਿਖਵਾਉਣਾ ਚਾਹੁੰਨਾ ਇਹਨਾਂ ਉੱਚਿਆਂ ਅੰਬਰਾਂ ਤੇ, ਛੱਡ ਆਸ ਉਮੀਦ ਲਗਾਉਣੀ ਇਹਨਾਂ ਕੱਚਿਆਂ ਨੰਬਰਾਂ ਤੇ। ਓ ਇਲਮ ਕਦੇ ਨਹੀਂ ਮੁੱਕਦਾ, ਵੰਡ ਦੇ ਜਿਹਨੂੰ ਵੀ ਲੋੜ ਏ। ਯਾਰ ਗਵਾਉਣੇ ਸੌਖੇ ਨੇ ਪਰ ਪਾਉਣੇ ਨੇ ਔਖੇ। ਓ ਯਾਰ ਗਵਾਉਣੇ ਸੌਖੇ ਨੇ ਪਰ ਪਾਉਣੇ ਨੇ ਔਖੇ।
ਵਾਹ ਜੀ ਵਾਹ, ਕਮਾਲ ਹੈ। ਵਾਕਈ ਸਾਰੰਗ ਦੇ ਸੁਰਾਂ ਦੇ ਵਿੱਚ ਤਾਂ ਬੜਾ ਕਮਾਲ ਹੈ ਜੀ।
<laughs>
ਸਾਰੰਗ, ਮੈਂ ਤੁਹਾਨੂੰ ਬਹੁਤ ਸੁਣਿਆ, ਕਈ ਵਾਰ ਸੁਣਿਆ, ਪਰ ਜਦੋਂ ਆਪਾਂ ਕਿਸੇ ਨੂੰ ਸਾਹਮਣੇ ਬਹਿ ਕੇ ਸੁਣਦੇ ਹਾਂ ਤਾਂ ਇੱਕ ਚੀਜ਼ ਅਲੱਗ ਸਮਝ ਆਉਂਦੀ ਹੈ।
Thank you thank you sir.
ਇੱਕ ਮਤਲਬ ਇੰਨੇ ਥੋੜ੍ਹੇ ਸਮੇਂ ਦੇ ਵਿੱਚ ਸਮੇਂ ਨੂੰ ਬੰਨ੍ਹ ਲੈਣਾ ਵੀ ਕੋਈ ਮਜ਼ਾਕ ਨਹੀਂ ਹੁੰਦਾ। ਤੁਸੀਂ ਇਹ ਚੰਦ ਮਿੰਟਾਂ ਦੇ ਵਿੱਚ, ਸਕਿੰਟਾਂ ਦੇ ਵਿੱਚ ਹੀ ਬੰਨ੍ਹ ਲਿਆ ਸੀ ਸਮਾਂ।
Thank you sir, thank you. Thank you sir, thank you sir.
ਤੇ ਇਹ ਇੱਕ ਬੜੀ ਗੱਲ ਹੁੰਦੀ ਹੈ ਕਿ ਜਿਹੜੀਆਂ ਗੱਲਾਂ ਨੇ ਉਹ ਆਪਾਂ ਕਰਦੇ ਰਵਾਂਗੇ, ਤੁਹਾਡੇ ਗੀਤ ਹੋਰ ਵੀ ਸੁਣਾਂਗੇ ਇੱਕ ਦੋ ਦਰਸ਼ਕਾਂ ਲਈ।
ਜੀ ਬਿਲਕੁਲ ਸਰ। ਸਰ ਜਿੰਨੇ ਮਰਜ਼ੀ ਸਰ।
ਪਰ ਅੱਜ ਆਪਾਂ ਗੱਲ ਕਰਨੀ ਹੈ ਸਿਹਤ ਔਰ ਸੰਭਾਲ ਨੂੰ ਲੈ ਕੇ, ਵੀ ਆਪਣੇ ਜਿੰਨੇ ਵੀ ਦਰਸ਼ਕ ਨੇ ਜਾਂ ਆਪਾਂ ਹੀ ਆ, ਸਾਰੇ ਲੋਕਾਂ ਦੀ ਜਿਹੜੀ ਸਿਹਤ ਆ ਵੀ ਉਹਦੇ ਬਾਰੇ ਅੱਜ ਗੱਲਾਂ ਕਰਾਂਗੇ।
ਜੀ। ਜੀ। ਜੀ।
ਨੂਰੀ ਮੈਡਮ ਸਾਡੇ ਨਾਲ ਹਮੇਸ਼ਾ ਗੱਲਬਾਤ ਕਰਦੇ ਰਹਿੰਦੇ ਆ। ਅੱਜ ਮੈਨੂੰ ਲੱਗਦਾ ਕਿ ਜਿਹੜਾ ਯੂਥ ਹੈ, ਯੰਗ ਹੈ, ਉਹ ਤੁਹਾਨੂੰ ਲੈ ਕੇ ਵੀ ਕਿੱਦਾਂ ਦੀਆਂ ਗੱਲਾਂ ਹੋਣੀਆਂ ਚਾਹੀਦੀਆਂ ਨੇ ਕਿ
ਜੀ। ਜੀ।
ਬਿਲਕੁਲ।
ਲੋਕਾਂ ਨੂੰ ਪਤਾ ਲੱਗਣਾ ਚਾਹੀਦਾ ਵੀ ਸਾਰੰਗ ਦੇ ਗਲੇ ਦੇ ਵਿੱਚ ਸੁਰਾਂ ਦਾ ਜਿਹੜਾ ਸਾਗਰ ਹੈ ਉਹ ਵੀ ਐਵੇਂ ਨਹੀਂ ਠਾਠਾਂ ਮਾਰਦਾ।
ਜੀ ਬਿਲਕੁਲ। ਅਰੇ ਸਰ, ਨਹੀਂ ਨਹੀਂ ਸਰ, thank you sir.
ਜੀ।
ਬਾਕੀ ਸਰ ਬਹੁਤ ਬਾਕੀ ਸਰ ਤੁਹਾਡਾ ਆਸ਼ੀਰਵਾਦ ਆ ਸਰ, ਤੁਹਾਡਾ ਲੋਕਾਂ ਦੀਆਂ ਦੁਆਵਾਂ ਨੇ, ਫਾਦਰ ਸਾਹਿਬ ਦਾ, ਮੰਮਾ ਦਾ ਆਸ਼ੀਰਵਾਦ ਆ, ਇਹਨਾਂ ਦੇ ਜੀਨਸ ਨੇ। ਮੇਰਾ ਤਾਂ ਮੇਰੇ 'ਚ ਕੁਛ ਨਹੀਂ ਹੈਗਾ, ਬਟ ਜੋ ਮੇਰੇ 'ਚ ਜੋ ਮੇਰਾ ਹੈਗਾ ਉਹ ਹੈ ਥੋੜ੍ਹੀ ਜਿਹੀ ਫੈਟ।
<laughs>
ਸੋ ਬਹੁਤ ਕਾਮਨ ਪ੍ਰੋਬਲਮ ਹੈ ਅੱਜ ਕੱਲ੍ਹ ਇਹ ਲੋਕਾਂ ਦੇ ਵਿੱਚ ਵੀ ਮੈਂ ਦੇਖਦਾ, ਮੇਰੇ ਕਾਫੀ ਦੋਸਤ ਵੀ ਨੇ ਐਸੇ। ਹੁਣ ਮੇਰੀ ਹੁਣ ਦੁਬਾਰਾ ਤੋਂ ਮੈਂ ਕਹੂੰਗਾ ਮੇਰੀ ਫੈਟ ਲਾਸ ਜਰਨੀ ਹੁਣ ਮੈਂ ਸ਼ੁਰੂ ਕੀਤੀ ਆ ਦੁਬਾਰਾ ਸਰ। ਫੈਟ ਲਾਸ ਜਰਨੀ ਹੁਣ ਮੇਰੀ ਚੱਲਦੀ ਪਈ, ਮੈਨੂੰ ਇਸ 'ਚ ਕਿਹੜੀ ਕਿਹੜੀ ਚੀਜ਼ ਦਾ ਧਿਆਨ ਰੱਖਣਾ ਚਾਹੀਦਾ, ਪਲੱਸ ਮੈਂ ਇਹ ਪੁੱਛਣਾ ਚਾਹੁੰਦਾ ਸੀ ਤੁਹਾਡੇ ਤੋਂ ਕਿ ਹੋਰ ਮੈਂ ਇਹਦੇ 'ਚ ਕੀ ਕੀ ਐਡ ਔਨ ਕਰ ਸਕਦਾ ਆਪਣੀ ਜਰਨੀ ਦੇ ਵਿੱਚ?
ਦੇਖੋ, ਪਤਾ ਕੀ ਹੈ, ਜਿਹੜਾ ਫੈਟ ਹੈ ਨਾ, ਇਹਨੂੰ ਰਿਡਿਊਸ ਕਰਨਾ ਹਰ ਕੋਈ ਚਾਹੁੰਦਾ ਹੈ, ਕਰਦੇ ਵੀ ਬਹੁਤ ਲੋਕ ਆ, ਕਰ ਵੀ ਲੈਂਦੇ ਆ।
ਜੀ। ਜੀ। ਜੀ।
ਪ੍ਰੋਬਲਮ ਇਹ ਹੈ ਕਿ ਇਹ ਸਟਿਲ ਨਹੀਂ ਰਹਿੰਦਾ।
ਜੀ।
ਹਾਂਜੀ।
ਇਹ ਫਿਰ ਗੇਨ ਹੋ ਜਾਂਦਾ। ਕਈ ਵਾਰੀ ਆਪਾਂ 10 ਕਿਲੋ ਘਟਾ ਲਿਆ, 20 ਕਿਲੋ ਘਟਾ ਲਿਆ, ਕਈ ਤਰ੍ਹਾਂ ਦੇ ਪੇਅ ਆਉਂਦੇ ਆ, ਕਈ ਤਰ੍ਹਾਂ ਦੀਆਂ ਚੀਜ਼ਾਂ ਮਿਲਦੀਆਂ ਨੇ, 10-10, 15-15 ਕਿਲੋ ਵਜ਼ਨ ਘਟ ਜਾਂਦਾ।
ਜੀ, ਮੇਰਾ ਹੋਇਆ। ਜੀ।
ਜਦੋਂ ਅਸੀਂ ਉਹਨੂੰ ਛੱਡਦੇ ਹਾਂ, ਕਿਉਂਕਿ ਕਿਸੇ ਚੀਜ਼ ਨੂੰ ਅਸੀਂ ਰੈਗੂਲਰ ਤਾਂ ਲੈ ਨਹੀਂ ਸਕਦੇ, ਰੈਗੂਲਰ ਤਾਂ ਅਸੀਂ ਰੋਟੀ ਨਹੀਂ ਖਾ ਸਕਦੇ, ਫਿਰ ਵੀ ਇੱਕ ਦਿਨ ਜੀਅ ਕਰਦਾ ਬਾਹਰ ਜਾ ਕੇ ਡੋਸਾ ਖਾ ਲਈਏ,
ਜੀ। ਜੀ।
ਬਿਲਕੁਲ।
ਤੇ ਰੈਗੂਲਰ ਤਾਂ ਨਹੀਂ ਖਾ ਸਕਦੇ। ਲੇਕਿਨ ਇਹ ਹੁੰਦਾ ਹੈ ਕਿ ਉਹਨੂੰ ਜਦੋਂ ਅਸੀਂ ਛੱਡਦੇ ਹਾਂ, weight ਦੁਬਾਰਾ ਫਿਰ ਗੇਨ ਹੋ ਜਾਂਦਾ, ਵੱਧ ਜਾਂਦਾ, ਤੇ ਉਹ ਫਿਰ ਵੱਧਦਾ ਉਹ ਤੋਂ ਜ਼ਿਆਦਾ ਸਪੀਡ ਨਾਲ।
ਜੀ। ਜੀ। ਓ।
ਹੂੰ।
ਔਰ ਇਹੀ ਗੱਲ ਨਾ ਜਿਵੇਂ ਮੈਂ ਹੋਰ ਲੋਕਾਂ ਨੂੰ ਵੀ ਸਮਝਾਉਣਾ, ਮੈਂ ਤੁਹਾਨੂੰ ਵੀ ਇਹ ਦੱਸਣਾ ਚਾਹੂੰਗਾ ਕਿ ਜਦੋਂ weight loss ਕਰਨਾ, ਇੱਕ ਤਾਂ ਡਾਈਟਿੰਗ ਨਹੀਂ ਕਰਨੀ ਬਿਲਕੁਲ ਵੀ।
ਜੀ। ਅੱਛਾ ਜੀ।
ਓ।
ਲੋਕੀ ਡਾਈਟਿੰਗ ਕਰਦੇ ਆ, ਫੂਡ ਛੱਡ ਦਿੰਦੇ ਆ, ਉਹ ਵੀਕਨੈਸ ਆ ਜਾਂਦੀ ਹੈ।
ਓ।
ਡਾਈਟਿੰਗ ਨਹੀਂ ਕਰਨੀ, ਫੂਡ ਦੋ ਟਾਈਮ ਖਾਓ, ਤਿੰਨ ਦੀ ਜਗ੍ਹਾ ਟਾਈਮ ਦੋ ਕਰ ਦਿਓ, ਜਿਵੇਂ ਇੱਕ ਸਵੇਰ ਕਰ ਲਓ 10-11 ਵਜੇ, ਇੱਕ
ਅੱਛਾ ਜੀ। ਹਾਂਜੀ।
ਠੀਕ ਹੈ ਜੀ।
ਸ਼ਾਮ ਨੂੰ ਸੂਰਜ ਛਿਪਣ ਤੋਂ ਪਹਿਲਾਂ ਪਹਿਲਾਂ ਕਰ ਲਓ।
ਅੱਛਾ ਜੀ।
ਤੇ ਇਹਦਾ ਜਿਹੜਾ ਬੈਨੀਫਿਟ ਮਿਲੂਗਾ ਇਹ ਸ਼ਬਦਾਂ 'ਚ ਬਿਆਨ ਹੀ ਨਹੀਂ ਆਏਗਾ। ਦੂਸਰੀ ਚੀਜ਼, ਕਈ ਕਹਿਣਗੇ ਅਸੀਂ ਜਿੰਮ ਕਰ ਲਾਂਗੇ, ਕਈ ਕਹਿਣਗੇ ਅਸੀਂ ਐਕਸਰਸਾਈਜ਼ ਕਰ ਲਾਂਗੇ, ਲੇਕਿਨ weight ਘਟਾਉਣ ਲਈ ਸਭ ਤੋਂ ਜ਼ਿਆਦਾ ਇੰਪੋਰਟੈਂਟ ਇੱਕ ਤਾਂ ਸੈਰ,
ਜੀ। ਅੱਛਾ ਜੀ। ਓਕੇ।
ਇੱਕ ਹਲਕਾ ਫੁਲਕਾ ਯੋਗਾ, ਔਰ ਉਹਦੇ ਨਾਲ ਡਾਈਟ ਜਿਹੜੀ ਹੈ ਦੋ ਟਾਈਮ ਠੀਕ ਲੈਣੀ ਚਾਹੀਦੀ ਆ।
ਜੀ। ਜੀ। ਜੀ।
ਜਿਵੇਂ ਦਾਲ, ਰਾਤ ਨੂੰ ਕਦੇ ਵੀ ਸੌਣ ਲੱਗੇ ਦਾਲ ਨਹੀਂ ਖਾਣੀ ਚਾਹੀਦੀ।
ਅੱਛਾ ਜੀ।
ਅੱਛਾ ਜੀ।
ਲੋਕ ਕੀ ਕਰਦੇ ਆ, ਅਕਸਰ ਰਾਤ ਨੂੰ ਦਾਲ ਖਾਂਦੇ ਆ, ਰੋਟੀ ਦਾਲ ਰੋਟੀ ਖਾਂਦੇ ਆ, ਜਦ ਕਿ
ਹਾਂ, ਸਹੀ ਗੱਲ ਹੈ। ਸਾਰੇ ਖਾਂਦੇ ਆਪਾਂ ਨਾ।
ਜੀ ਜੀ ਜੀ।
ਰਾਤ ਨੂੰ ਗ੍ਰੀਨ ਸਬਜ਼ੀ ਲੈਣੀ ਚਾਹੀਦੀ ਆ।
ਅੱਛਾ ਜੀ।
ਜਿਵੇਂ ਲੋਕੀ ਕਹਿੰਦੇ ਨੇ ਵੀ ਰਾਤ ਨੂੰ ਤਾਂ ਹਲਕਾ ਫੁਲਕਾ ਦਾਲ ਚਾਵਲ ਖਾ ਲਓ ਜੀ।
ਨਾ ਜੀ ਨਾ, ਉਹ ਤਾਂ ਹੋਰ ਹੈਵੀ ਹੋ ਗਿਆ।
ਹਾਂਜੀ ਹਾਂਜੀ।
ਓ।
ਘੀਆ ਤੋਰੀ ਲਓ,
ਵਾਹ ਜੀ ਵਾਹ।
ਅੱਛਾ ਜੀ।
ਲੌਕੀ ਖਾਓ, ਹਲਕੀ ਸਬਜ਼ੀ ਲਓ, ਉਹਦੇ ਨਾਲ ਚਪਾਤੀ ਲਓ, ਚਾਹੇ ਘੀ ਲਾ ਕੇ ਖਾਓ, ਕੋਈ ਦਿੱਕਤ ਨਹੀਂ।
ਅੱਛਾ ਜੀ।
ਅੱਛਾ ਜੀ।
ਸੁਬਾਹ ਸੁਬਾਹ ਦਾਲ ਖਾ ਸਕਦੇ ਹਾਂ।
ਓਕੇ।
ਪ੍ਰੋਟੀਨ ਕਰਕੇ।
ਹਾਂ, ਦਿਨ 'ਚ ਪ੍ਰੋਟੀਨ। ਰਾਤ ਨੂੰ ਪ੍ਰੋਟੀਨ ਨੂੰ ਹਜਮ ਹੋਣ ਨੂੰ 8 ਘੰਟੇ ਚਾਹੀਦੇ ਆ, ਤੁਸੀਂ ਖਾਧੀ ਤੇ ਸੌਂ ਗਏ, ਹਜਮ ਕਦੋਂ ਹੋਣੀ?
ਓਕੇ। ਹਾਂ,
ਓ।
ਅੱਛਾ, ਕਈ ਲੋਕ ਸਵੇਰੇ ਸ਼ੂਗਰ ਚੈੱਕ ਕਰਾਉਂਦੇ ਵਧੀ ਹੁੰਦੀ ਹੈ, ਕਿਉਂਕਿ ਰਾਤ ਨੂੰ ਤਾਂ ਦਾਲ ਦੂਲ ਖਾ ਕੇ ਸੁੱਤੇ।
ਸਹੀ ਗੱਲ ਹੈ।
ਆ।
ਓ। ਅੱਛਾ ਇਹ ਸਹੀ।
ਹਮੇਸ਼ਾ ਰਾਤੀ ਹਲਕਾ ਭੋਜਨ।
ਇਹ ਤਾਂ ਸਰ ਇੱਕ ਤਾਂ ਸਰ ਮੈਂ ਉਹੀ ਪੁੱਛਣਾ ਚਾਹੁੰਦਾ ਸੀਗਾ ਕਿ ਇੱਕ ਗਟ ਕਲੈਂਜ਼ਿੰਗ ਵਾਸਤੇ ਐਸੀ ਆਪਾਂ ਕੀ ਰੈਮੇਡੀਜ਼ ਕਰ ਸਕਦੇ ਹਾਂ, ਜਾਂ ਉਹਦਾ ਵੈਦਬਾਨ ਉਹਦੇ ਕੋਲ ਵੈਦਬਾਨ ਕੋਲ ਆਮ ਸ਼ੋਰ ਬਹੁਤ ਐਸੀਆਂ ਚੀਜ਼ਾਂ ਹੋਣੀਆਂ ਨੇ ਜਿਹੜੀਆਂ ਲੋਕਾਂ ਲਈ ਬਹੁਤ ਜ਼ਿਆਦਾ ਫਾਇਦੇਮੰਦ ਹੋਣਗੀਆਂ ਗਟ ਕਲੈਂਜ਼ਿੰਗ ਵਾਸਤੇ ਜਾਂ ਗਟ ਦੇ ਹੈਲਥੀ ਲਾਈਫ ਸਟਾਈਲ ਵਾਸਤੇ।
ਹਾਂਜੀ ਹਾਂਜੀ।
ਦੇਖੋ, ਪਤਾ ਕੀ ਆ, ਪੇਟ ਜਿਹੜਾ ਸਾਡਾ, ਜਿਵੇਂ ਆਪਾਂ ਰੋਟੀ ਖਾਂਦੇ ਹਾਂ, ਬਰਤਨ ਹੋ ਜਾਂਦੇ, ਬਰਤਨ ਮਾਂਜਦੇ ਆ ਨਾ, ਇੱਥੇ ਇਹਨੂੰ ਵੀ ਸਾਫ਼ ਕਰਨਾ ਜ਼ਰੂਰੀ ਹੈ।
ਜੀ। ਜੀ। ਵਾਹ ਜੀ ਵਾਹ।
ਹੂੰ।
ਅਸੀਂ ਅੰਦਰ ਤੇ ਪਾ ਲਿਆ ਬਹੁਤ ਕੁਝ, ਸਫਾਈ ਕਰਦੇ ਨਹੀਂ। ਜੇ ਸਾਨੂੰ ਕਦੇ ਬਾਈ ਚਾਂਸ ਭੁੱਲੇ ਭਟਕੇ ਰੱਬ ਨੂੰ ਤਰਸ ਆ ਜਾਂਦਾ ਸਾਡੇ ਤੇ, ਲੂਜ ਮੋਸ਼ਨ ਲੱਗ ਵੀ ਜਾਣ,
ਹਾਂਜੀ।
ਜੀ।
ਜਦ ਹੀ ਭੱਜਦੇ ਆ ਕੋਈ ਗੋਲੀ ਖਾ ਲਈਏ, ਢੱਕਣ ਲਾ ਦਈਏ ਉਹਨੂੰ।
ਕਿਆ ਬਾਤ ਹੈ। ਕਿਆ ਬਾਤ ਹੈ, ਸੱਚੀ।
<laughs>
ਪੇਟ ਨੂੰ ਸਾਫ਼ ਕਰਨ ਦੀ ਸਕੀਮ ਹੀ ਕੋਈ ਨਹੀਂ। ਜਦ ਕਿ ਮਿੱਠਾ ਸੋਡਾ ਲਓ, ਅੱਧਾ ਚਮਚਾ ਪਾਣੀ ਚ ਘੋਲੋ,
ਹੂੰ ਹੂੰ।
ਜੀ।
ਅੱਛਾ ਜੀ।
ਗਟਕ ਲਓ, ਸਵੇਰੇ ਐਨ ਪੇਟ ਸਾਫ਼।
ਓਕੇ ਜੀ, ਓਕੇ।
ਅੱਛਾ ਜੀ।
ਔਰ ਜੇ ਲੂਜ ਮੋਸ਼ਨ ਲੱਗ ਵੀ ਗਏ ਮਿੱਠਾ ਸੋਡਾ ਲੈ ਕੇ, ਤਾਂ ਦਹੀਂ ਖਾ ਲਓ, ਉਹਨੇ
ਅੱਛਾ ਜੀ।
ਦਹੀਂ ਨਾਲ ਸੈੱਟ ਹੋ ਜਾਂਦਾ।
ਜਦੀ ਬੰਦ, ਜਦੀ ਸੈੱਟ ਕਰ ਲੈਣਾ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ।
ਫਿਰ ਇੱਕ ਚੀਜ਼ ਹੋਰ ਮੈਂ ਤੁਹਾਨੂੰ ਦੱਸਦਾ, ਬਹੁਤ ਲੋਕਾਂ ਨੂੰ ਨਹੀਂ ਪਤਾ, ਜਿਹੜੀ ਮਲੱਠੀ ਆ,
ਜੀ।
ਹਾਂਜੀ।
ਮਲੱਠੀ ਪੇਟ ਸਾਫ਼ ਕਰਨ ਵਾਸਤੇ,
ਵਾਹ ਜੀ ਵਾਹ।
ਅੱਛਾ ਜੀ।
ਰਾਤ ਨੂੰ ਜੇ ਖਾਓ ਅੱਧਾ ਚਮਚਾ, ਪਲੱਸ ਇਹ weight lose ਵਾਸਤੇ, ਪਲੱਸ ਤੁਹਾਡੀ ਚੈਸਟ ਇਨਫੈਕਸ਼ਨ ਵਾਸਤੇ, ਤਿੰਨੇ ਜਗ੍ਹਾ ਕੰਮ ਕਰਦੀ ਹੈ ਮੁਲੱਠੀ।
ਕਿਆ ਬਾਤ ਹੈ!
ਮਲੱਠੀ ਜੀ,
ਮਲੱਠੀ ਇਹਦਾ ਪਾਊਡਰ, ਪਰ
ਵਾਹ, ਕਿੰਨੇ ਗੁਣ ਨੇ ਇਹਦੇ ਵਿੱਚ।
ਕਿਆ ਬਾਤ ਹੈ ਜੀ।
ਲੋਕ ਨਹੀਂ ਕਰਦੇ। ਹੁਣ ਅਸੀਂ ਇਹਦਾ ਇੱਕ, ਮੈਂ ਤੁਹਾਨੂੰ ਦੱਸਦਾ ਨੂਰੀ ਮੈਡਮ, ਅਸੀਂ ਇੱਕ ਨਾ ਪਾਊਡਰ ਬਣਾਇਆ, ਇਹਦਾ ਨਾਮ ਦਿੱਤਾ ਸੀ ਗੱਟ ਕੇਅਰ ਪਾਊਡਰ।
ਹਾਂਜੀ।
ਇਹ ਹੈ ਨਾਰਮਲ ਜਿਹੀ ਚੀਜ਼ ਆ, ਸਾਡੇ ਸੰਸਥਾਨ ਦਾ ਸਭ ਤੋਂ ਸਸਤਾ ਔਰ ਸਭ ਤੋਂ ਬੈਸਟ ਪ੍ਰੋਡਕਟ ਆ।
ਅੱਛਾ ਜੀ। ਹਾਂਜੀ।
ਇਹ 495 ਰੁਪਏ ਦਾ ਪ੍ਰੋਡਕਟ ਆ, ਇੱਕ ਮਹੀਨਾ ਚੱਲਦਾ।
ਬਸ। ਅੱਛਾ ਜੀ।
ਅੱਛਾ ਜੀ।
ਔਰ ਇਹਨੂੰ ਲੈਣ ਨਾਲ ਜਿਵੇਂ ਮੰਨ ਲਓ ਰਾਤ ਨੂੰ ਸੌਣ ਲੱਗੇ ਲੈ ਲਓ ਔਰ ਸਵੇਰੇ ਤੁਸੀਂ ਨਾਸ਼ਤੇ ਤੋਂ ਬਾਅਦ ਲੈ ਸਕਦੇ ਹੋ, ਤੁਹਾਡੇ ਅੰਦਰ ਜਿੰਨੀ ਐਸਿਡਿਟੀ ਹੈ, ਜਲਨ ਆ, ਪੇਟ ਦੇ ਅੰਦਰ ਜਿੰਨਾ ਵੀ ਫੈਟ ਹੈ ਫਾਲਤੂ, ਉਹਨੂੰ ਕੰਟਰੋਲ ਕਰਦਾ।
ਹਾਂਜੀ। ਹਾਂਜੀ। ਅੱਛਾ ਜੀ।
ਅੱਛਾ, ਇੱਕ ਜੇ ਅਸੀਂ ਫੈਟ ਹੀ ਘਟਾਉਣੀ ਹੈ ਮੰਨ ਲਓ ਬਾਡੀ ਦੀ, ਮੰਨ ਲਓ ਆਪਾਂ ਕਹਿੰਦੇ ਹਾਂ ਕਿ ਵਜ਼ਨ ਚਾਹੇ ਘਟੇ ਨਾ ਘਟੇ, ਇੰਚ ਲਾਸ ਹੋ ਜਾਏ।
ਜੀ।
ਇਹ ਕੀ ਹੁੰਦਾ ਕਿ ਇੰਚ ਲਾਸ ਵਾਸਤੇ ਨਾ ਸਾਡੀ ਜਿਹੜੀ ਬਾਡੀ ਹੈ ਇਹਦੇ 'ਚ ਸੈਲੋਲਾਈਟ ਹੋ ਜਾਂਦਾ ਜਮਾ, ਥੁੱਲ ਥੁੱਲ ਨਹੀਂ ਕਰਦਾ ਸਾਈਡਾਂ ਤੋਂ
ਹਾਂਜੀ ਹਾਂਜੀ। ਹਾਂਜੀ ਹਾਂਜੀ
ਜੀ ਜੀ।
ਉਹਦਾ।
ਹਾਂਜੀ ਹਾਂਜੀ।
ਉਹਦੇ ਵਾਸਤੇ ਨਾ ਕਾਲੀ ਮਿਰਚ, ਮੱਗ ਪਿੱਪਲ, ਸੁੰਢ ਤੇ ਉਹਦੇ ਨਾਲ ਦੋ ਚੀਜ਼ਾਂ ਹੋਰ ਨੇ ਜੀ, ਇੱਕ ਬਾਇਬੜਿੰਗ ਤੇ ਇੱਕ ਬਹੇੜਾ।
ਅੱਛਾ ਜੀ।
ਪੰਜ ਚੀਜ਼ਾਂ ਦਾ ਇਹ ਮਿਸ਼ਰਣ ਹੈ।
ਅੱਛਾ ਜੀ।
ਅੱਛਾ ਜੀ।
ਬਰਾਬਰ ਮਾਤਰਾ 'ਚ 50-50 ਗ੍ਰਾਮ ਲੈ ਕੇ 250 ਗ੍ਰਾਮ ਪਾਊਡਰ ਬਣ ਜਾਂਦਾ। ਪਾਊਡਰ ਬਣਾਓ, ਪਾਊਡਰ ਬਣਨ ਤੋਂ ਬਾਅਦ ਛਾਣ ਛੂਣ ਕੇ 200 ਗ੍ਰਾਮ ਆਪਣੇ ਪੱਲੇ ਪੈ ਜਾਂਦਾ,
ਅੱਛਾ ਜੀ।
ਅੱਛਾ ਜੀ।
50 ਗ੍ਰਾਮ ਵੇਸਟ ਨਿਕਲ ਜਾਂਦਾ, ਜਾਣ ਦਿਓ।
ਜੀ
ਜਿਹੜਾ 200 ਗ੍ਰਾਮ ਬਚਿਆ ਉਹਨੂੰ ਮਤਲਬ ਅਸੀਂ ਚੁਟਕੀ ਭਰ, 200 ਗ੍ਰਾਮ ਪਾਊਡਰ 2-2 ਮਹੀਨੇ ਖਤਮ ਨਹੀਂ ਹੁੰਦਾ।
ਹਾਂਜੀ ਹਾਂਜੀ।
ਜੀ।
ਇਹ ਚੁਟਕੀ ਲੈਣੀ ਸਵੇਰੇ,
ਅੱਛਾ ਜੀ।
ਅੱਛਾ ਜੀ।
ਹਾਂ, ਜਿਹ 'ਚ ਮਤਲਬ ਕਿ ਇੱਕ ਕੈਪਸੂਲ ਜਿੰਨਾ ਕੁ ਆ ਜੇ ਰੋਟੀ ਤੋਂ ਬਾਅਦ, ਇੰਨੀ ਕੁ ਰਾਤ ਨੂੰ।
ਸਵੇਰੇ ਲੈਣੀ ਹੈ। ਹਾਂਜੀ। ਅੱਛਾ ਜੀ, ਸਵੇਰੇ ਸ਼ਾਮ ਲੈਣੀ ਹੈ
ਸਿਰਫ ਇੱਕ ਚੁਟਕੀ।
ਇਹ ਹਾਂ,
ਬਸ, ਹੈ ਨਾ ਜੀ?
ਅੱਛਾ ਜੀ।
ਇੱਕ ਚੁਟਕੀ ਸਵੇਰੇ, ਇੱਕ ਸ਼ਾਮ ਨੂੰ, ਮਤਲਬ ਕਿ ਚਮਚ ਦਾ ਚੌਥਾ ਕੁ ਹਿੱਸਾ।
ਜੀ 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 ਜੀ।
ਉਹਦੇ ਨਾਲ ਨਾ ਸਾਰੰਗ ਤੁਸੀਂ ਯਕੀਨ ਕਰੋ ਵੀ ਜਿਨ੍ਹਾਂ ਦੀ ਬੈਲਟ 36 ਇੰਚ ਸੀ ਉਹਨੂੰ 34 ਹੁੰਦੇ ਦੇਰ ਨਹੀਂ ਲੱਗਦੀ।
ਅੱਛਾ ਜੀ।
ਓ
ਕਿਆ ਬਾਤ ਹੈ!
ਆਲੇ ਦੁਆਲੇ ਫੈਲਿਆ ਫੈਟ ਉਹਦੇ ਨਾਲ ਘਟਦਾ, ਅਸੀਂ ਅੱਖੀਂ ਦੇਖਿਆ। ਔਰ ਇੱਕ ਚੀਜ਼ ਹੋਰ ਵੀ ਹੈ ਇਸ ਨੁਸਖੇ ਦੀ ਕਮਾਲ, ਇਹ 2-3 ਮਹੀਨੇ ਤੋਂ ਬਾਅਦ ਕੰਮ ਨਹੀਂ ਕਰਦਾ।
ਵਾਹ ਜੀ ਵਾਹ।
2-3 ਮਹੀਨੇ 'ਚ ਜਿੰਨਾ ਕੰਮ ਕਰ ਗਿਆ ਕਰ ਗਿਆ,
ਅੱਛਾ ਜੀ।
ਜੀ।
ਉਸ ਤੋਂ ਬਾਅਦ ਤੁਸੀਂ ਕੁਛ ਖਾਈ ਪੀ ਜਾਓ, ਵੱਧਦਾ ਵੀ ਨਹੀਂ ਵੇਟ, ਉੱਥੇ ਹੀ ਰਹਿ
ਅੱਛਾ ਜੀ। ਓਕੇ।
ਅੱਛਾ ਜੀ।
ਜਾਂਦਾ।
ਅੱਛਾ ਜੀ,
ਓ
ਹਾਂ, ਉਹ ਖਾਈ ਜਾਓ, ਇਹਨਾਂ ਨੇ ਕੰਮ ਹੀ ਨਹੀਂ ਕਰਨਾ।
ਫਿਰ ਖਾਣ ਦੀ ਲੋੜ ਨਹੀਂ ਪੈਂਦੀ ਇਹਨੂੰ?
ਅੱਛਾ ਜੀ।
ਓ।
ਵੇਟ ਇਹ ਇੰਨਾ ਕੀ ਕੰਮ ਕਰਦਾ, ਜਿੰਨੀ ਸੈਲੂਲਾਈਟ ਹੈ ਉਹਨੂੰ ਕੰਮ ਕਰਦਾ।
<laughs> ਅੱਛਾ
ਉਸ ਤੋਂ
ਅੱਛਾ ਜੀ।
ਜੀ।
ਬਾਅਦ ਫਿਰ ਚਰਬੀ ਡਾਊਨ ਕਰਨ ਵਾਸਤੇ ਅਸੀਂ ਦਿੰਦੇ ਹਾਂ ਗੁੱਲੂ ਗੁੱਲੂ।
ਅੱਛਾ ਜੀ।
<laughs> ਨਾਮ ਹੀ ਬੜਾ ਪਿਆਰਾ ਜੀ।
<laughs> ਥੁੱਲੂ ਥੁੱਲੂ ਕਰਦਾ ਬੰਦਾ ਫਿਰ ਗੁੱਲੂ ਗੁੱਲੂ।
ਹਾਂ ਹਾਂ, ਉਹ ਨਾ ਏਦਾਂ ਹੀ ਬਣ ਜਾਂਦੇ ਨੇ ਜੀ ਨਾਮ ਨਾ, ਬੈਠੇ ਬੈਠੇ ਮਜ਼ਾਕ ਮਜ਼ਾਕ 'ਚ ਬਣਿਆ ਨਾਮ।
<laughs> ਹਾਂਜੀ।
ਤੇ ਮੈਂ ਕਿਹਾ ਜੀ ਮੋਟਾਪੇ ਦੀ ਦਵਾਈ ਬਣਾਉਣੀ ਹੈ, ਲੋਕ ਕੋਈ ਫੈਟ ਬਣਾਉਂਦਾ, ਕੋਈ ਸਲਿਮ ਫਿਟ ਬਣਾਉਂਦਾ, ਕੋਈ ਕੁਛ ਵੀ, ਆਪਾਂ ਕੋਈ ਪ੍ਰੋਡਕਟ ਦਾ ਇਹੋ ਜਿਹਾ ਨਾਂ ਰੱਖੀਏ ਵੀ ਸਿੱਧਾ ਹੀ ਆ ਜੇ, ਵੀ ਚਾਰ ਬੰਦੇ ਬੈਠੇ ਹੋਣ, ਚਾਰ ਬੰਦੇ ਬੈਠੇ ਹੋਣ, ਜੇ ਇੱਕ ਬੰਦਾ ਵਿੱਚ ਮੋਟਾ ਜਿਹਾ ਵਿੱਚ ਆ ਜੇ, ਉਹਨੂੰ ਤਿੰਨੇ ਚਾਰਾਂ ਦੇ ਮੂੰਹ ਆਏ ਨਿਕਲੇ ਵੀ ਯਾਰ ਇਹਨੂੰ ਗੁੱਲੂ ਗੁੱਲੂ ਖਿਲਾਓ।
ਅੱਛਾ ਅੱਛਾ ਜੀ। ਹਾਂਜੀ, ਯਾਦ ਵੀ ਰਵੇ ਸਾਰਿਆਂ ਨੂੰ। <laughs> <laughs> ਤੁਹਾਡਾ ਗੁੱਲੂ ਗੁੱਲੂ ਤਾਂ ਹੁਣ ਮਸ਼ਹੂਰ ਹੋਣ ਵਾਲਾ ਹੈ।
ਗੁੱਲੂ ਗੁੱਲੂ ਨੂੰ ਗੁੱਲੂ ਗੁੱਲੂ ਖਿਲਾਓ। ਹਾਂਜੀ ਹਾਂਜੀ
ਹੁਣ ਦੇਖੋ ਸਭ ਨੇ ਮੋਟੇ ਬੰਦੇ ਨੂੰ ਦੇਖ ਕੇ ਕਹਿਣਾ ਹੀ ਆ ਵੀ ਗੁੱਲੂ ਗੁੱਲੂ ਲੈ।
ਇਹ ਦੇਖੋ,
ਵਾਹ ਜੀ ਵਾਹ,
ਇਹ
ਅੱਛਾ ਇਹ ਆ।
ਗੁੱਲੂ ਗੁੱਲੂ।
ਨਾ ਗੁੱਲੂ ਗੁੱਲੂ ਪਾਊਡਰ ਹੈ।
ਅੱਛਾ ਜੀ।
ਇਹਦੇ ਵਿੱਚ ਨਾ ਇੱਕ ਪਾਊਡਰ ਹੈ, ਇੱਕ ਇਹਦੇ ਵਿੱਚ ਇਹ ਦੇਖੋ ਟੈਬਲੇਟ ਆ।
ਵਾਹ! ਸ਼ੇਪ ਸਲਿਮ ਨਾ।
ਅੱਛਾ ਜੀ।
ਇਹ ਹਾਂਜੀ, ਇਹ 180 ਗੋਲੀਆਂ ਦੀ ਡੱਬੀ ਆ।
ਅੱਛਾ, ਕੋਈ ਵੀ ਖਾ ਸਕਦਾ ਇਹਨੂੰ ਹਨਾ? ਹੂੰ।
ਜੀ।
ਮਤਲਬ ਇਹ 180 ਗੋਲੀਆਂ ਇਹ ਤੇ ਪਾਊਡਰ ਅਸੀਂ ਕਹਿੰਦੇ ਮਿਕਸੀ 'ਚ ਪਾ ਲਓ ਸਾਰਾ ਕੁਛ, ਇਹਨੂੰ ਦੁਬਾਰਾ ਗ੍ਰਾਈਂਡ ਕਰ ਦਿਓ।
ਅੱਛਾ ਜੀ।
ਹਾਂਜੀ ਹਾਂਜੀ, ਇਹਦੀ ਪੈਕਿੰਗ ਵੀ ਬੜੀ ਸੋਹਣੀ ਆ।
ਇਹ ਗੋਲੀਆਂ ਵਿੱਚ ਹੀ ਗ੍ਰਾਈਂਡ ਕਰ ਦਿੰਦੇ।
ਅੱਛਾ ਜੀ, ਕਿਆ ਬਾਤ
ਪੈਕਿੰਗ ਹੀ ਬੜੀ ਸੋਹਣੀ ਹੈ ਇਹ ਤਾਂ।
ਹਾਂ, ਇਹਦਾ ਇੱਕ ਚਮਚਾ ਸਵੇਰ ਸ਼ਾਮ ਲਈ ਜਾਓ, 3 ਕੁ
ਹੈ।
ਹਾਂਜੀ।
ਮਹੀਨੇ ਲਗਾਤਾਰ ਬੰਦਾ ਜਦੋਂ ਲੈਂਦਾ।
ਕਿੰਨੇ ਮਹੀਨੇ ਚੱਲ ਜਾਂਦਾ ਇਹ?
ਇਹ ਤਾਂ ਚੱਲਦਾ ਮਹੀਨੇ ਹੀ, ਮਤਲਬ ਇਹਨੂੰ 3 ਕੁ ਮਹੀਨੇ ਲੈਣ ਦੇ ਨਾਲ ਨਾ ਪੇਸ਼ੈਂਟ ਨੂੰ ਇੱਕ ਸ਼ੇਪ ਮਿਲਦੀ ਹੈ ਜੀ।
ਅੱਛਾ ਜੀ। ਹਾਂਜੀ।
ਮਤਲਬ 3-4 ਕਿਲੋ ਵਜ਼ਨ ਹਰ ਮਹੀਨੇ ਘਟਣਾ ਸ਼ੁਰੂ ਹੋ ਜਾਂਦਾ।
ਹਾਂਜੀ।
ਅੱਛਾ ਜੀ, ਅੱਛਾ
ਅੱਛਾ ਜੀ।
ਔਰ ਇਹਦਾ ਇਹ ਫਾਇਦਾ ਕਿ ਜਿਹੜਾ ਘਟ ਗਿਆ ਉਹ ਫਿਰ ਦੁਬਾਰਾ ਵਧੇਗਾ ਨਹੀਂ।
ਅੱਛਾ ਅੱਛਾ ਜੀ।
ਅੱਛਾ ਜੀ।
ਹਾਂ, ਇਹਨੂੰ ਅਸੀਂ ਬੰਦ ਕਰਾ ਕੇ ਵੀ ਦੇਖਦੇ ਹਾਂ ਵਿੱਚ ਦੀ 2-2 ਮਹੀਨੇ, ਤੇ
ਅੱਛਾ ਜੀ,
ਅੱਛਾ ਜੀ।
ਵਧੂਗਾ ਨਹੀਂ, ਉੱਥੇ ਸਟਿਲ ਕਰ ਜਾਂਦਾ ਵਜ਼ਨ।
ਕਿਆ ਬਾਤ ਹੈ, ਇਹ ਤਾਂ ਬਹੁਤ ਕਮਾਲ ਹੈ
ਕਿਆ ਬਾਤ ਹੈ।
ਹਾਂ, ਅੱਛਾ ਫਿਰ ਅੱਛਾ ਇਹ ਚੀਜ਼ਾਂ ਤਾਂ ਦਿੱਤੀਆਂ, ਉਸ ਦੇ ਨਾਲ ਕੀ ਹੁੰਦਾ ਕਿ ਫਿਰ ਉਹ ਕਹਿੰਦੇ ਜੀ ਹੁਣ ਗੋਇਲ ਸਾਹਿਬ ਚਰਬੀ ਤਾਂ ਘਟ ਗਈ, ਆਹ ਲਟਕ ਗਿਆ ਕੰਮ,
ਜੀ।
ਹਾਂਜੀ,
ਓ
ਇੱਥੋਂ ਲਟਕਦਾ ਡੋਲਿਆਂ ਤੋਂ ਜਾਂ ਇੱਥੋਂ।
ਇਹ ਬਹੁਤ ਹੁੰਦਾ ਹਾਂਜੀ।
ਉਹਦੇ ਲਈ ਫਿਰ ਅਸੀਂ ਜੈਲ ਦਿੱਤਾ,
ਅੱਛਾ ਜੀ,
ਗੁੱਲੂ
ਗੁੱਲੂ ਗੁੱਲੂ
ਮਸਾਜ?
ਗੁੱਲੂ ਜੀ।
ਜੈਲ। ਹਾਂ, ਇਹ ਮਤਲਬ ਇਹਨੂੰ ਚੰਗੀ ਤਰ੍ਹਾਂ ਲਾ ਕੇ, ਜਿਵੇਂ ਜ਼ਿਆਦਾਤਰ ਟਮੀ ਏਰੀਆ ਹੀ ਹੁੰਦਾ ਪੇਸ਼ੈਂਟ ਦਾ ਖਰਾਬ, ਇਹਨੂੰ ਚੰਗੀ ਤਰ੍ਹਾਂ ਮਲ ਕੇ ਨਾ ਉਹਦੇ ਉੱਤੇ ਮਲ, ਇਹ ਜੈਲ ਉਹਦੇ 'ਚ ਐਲੋਵੀਰਾ 'ਚ ਬਣਿਆ ਹੋਇਆ, ਇਹਦੇ ਵਿੱਚ
ਅੱਛਾ ਜੀ। ਹਾਂਜੀ ਹਾਂਜੀ।
ਅੱਛਾ ਜੀ।
ਕੁਛ ਐਸੈਂਸ ਪਏ ਹੋਏ ਆ ਜਿਹੜੇ ਕਿ ਸਾਡੀ ਪੋਰਸ ਨੂੰ ਖੋਲ ਕੇ ਉਹਦਾ ਪਸੀਨਾ ਬਾਹਰ ਕੱਢ ਦਿੰਦੇ।
ਅੱਛਾ ਜੀ।
ਅੱਛਾ ਜੀ।
ਅੱਛਾ ਜੀ।
ਇਹਦੇ ਉੱਤੇ ਅਸੀਂ ਉਹਨੂੰ ਕਹਿੰਦੇ ਨੇ ਕੱਪੜਾ ਬੰਨ ਲਓ ਉੱਪਰ ਦੀ, ਇਹਨੂੰ ਲਗਾ ਕੇ ਉੱਪਰੋਂ ਕੋਈ ਚੁੰਨੀ ਚੰਨੀ ਜਾਂ ਕੋਈ ਕੱਪੜਾ ਟਾਈਟ ਕਰਕੇ ਉਹਨੂੰ ਸਕਿਨ ਨੂੰ ਟਾਈਟ ਕਰ ਲਓ।
ਓਕੇ।
ਅੱਛਾ ਜੀ।
ਅੱਛਾ ਜੀ।
ਉਹਨੂੰ ਲੱਗਦਾ ਸਾਲ 6 ਮਹੀਨੇ, ਪਰ ਇਹਦੇ ਨਾਲ ਉਹ ਪ੍ਰੋਪਰ ਸੈੱਟ ਹੋ ਜਾਂਦੀ ਹੈ।
ਅੱਛਾ ਜੀ।
ਕਿਆ ਬਾਤ।
ਹੋਰ ਚੀਜ਼ਾਂ ਨਹੀਂ ਕਰ ਪਾਈਆਂ, ਸਿਰਫ ਇਹ ਗੁੱਲੂ ਗੁੱਲੂ ਪਲੱਸ ਇੱਕ ਦੋ ਯੋਗਾ ਦੇ ਆਸਨ।
ਗੁੱਲੂ ਗੁੱਲੂ।
ਅੱਛਾ ਜੀ, ਅੱਛਾ।
ਕਮਾਲ। ਹਾਂ, ਗੁੱਲੂ ਗੁੱਲੂ ਕਮਾਲ ਕਰਦਾ ਜੀ।
ਨਾਂ ਹੀ ਬੜਾ ਸੋਹਣਾ ਗੁੱਲੂ ਗੁੱਲੂ।
ਇਹ ਨਾ ਉਦੋਂ ਬਣਾਇਆ ਸੀ ਕਿ ਕੁਰਬਾਨੀ ਫਿਲਮ 'ਚ ਨਾ ਤੁਸੀਂ ਦੇਖਿਆ ਹੋਊਗਾ, ਅਮਜਦ ਖਾਨ ਬੈਠਾ ਕਰਦਾ ਗੁੱਲੂ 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 ਗੁੱਲੂ,
ਹਾਂਜੀ। ਹਾਂਜੀ ਹਾਂਜੀ।
<laughs>
ਤੇ ਅਸੀਂ ਕਿਹਾ ਯਾਰ ਫੇਮਸ ਵਰਡ ਤਾਂ ਹੈਗਾ ਹੀ ਆ,
ਹਾਂਜੀ ਹਾਂਜੀ।
<laughs>
ਤੇ ਇਹਨੂੰ ਅਸੀਂ ਰਜਿਸਟਰਡ ਕਰਾ ਲਿਆ, ਟ੍ਰੇਡਮਾਰਕ ਲਿਆ, ਤੇ ਨਾਮ ਇੱਦਾਂ ਦਾ ਬਣਿਆ ਹੈ ਕਿ ਅੱਜ ਤੁਸੀਂ ਯਕੀਨ ਮੰਨੋ ਵੀ ਸਾਡੇ ਕੋਲੋਂ ਇਹਦੀ ਕੰਪਲੀਟ ਨਹੀਂ ਹੁੰਦੀ,
ਜੀ।
ਹਾਂ।
ਇੰਨੀ ਡਿਮਾਂਡ ਹੈ। ਇਹਦੀ ਡਿਮਾਂਡ ਜ਼ਿਆਦਾ ਨਿਕਲੀ ਫੋਰਨ 'ਚ।
ਨਾਲੇ ਫਿਰ ਇਹ ਨੁਕਸਾਨ ਨਹੀਂ
ਅੱਛਾ ਜੀ।
ਫੋਰਨ 'ਚ ਲੋਕੀ ਜੰਕ ਫੂਡ ਜ਼ਿਆਦਾ ਖਾਂਦੇ ਆ।
ਕਰਦਾ ਕੋਈ ਹਨਾ?
ਬਿਲਕੁਲ ਬਿਲਕੁਲ
ਹਾਲੇ ਆਪਣੇ
ਉਹ ਤਾਂ ਹਾਂਜੀ ਹਾਂਜੀ।
ਜੀ, ਬਿਲਕੁਲ।
ਉਰੇ ਚਲੋ ਪੰਜਾਬ ਤਾਂ ਆਪਣਾ ਮਸ਼ਹੂਰ ਹੈ, ਜੇ ਪੰਜਾਬੀ ਦਾ ਪੇਟ ਨਹੀਂ ਨਿਕਲਿਆ ਉਹ ਕਹਿੰਦੇ ਇਹ ਤਾਂ ਝੂਠ ਬੋਲਦਾ, ਪੰਜਾਬੀ ਨਹੀਂ ਹੈਗਾ
ਜੀ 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 ਜੀ।
ਪੰਜਾਬੀ ਨਹੀਂ ਹੈਗਾ।
ਇਹ।
ਜੇ ਚੰਗਾ ਸੋਹਣਾ ਤਕੜਾ ਨਹੀਂ।
<laughs>
ਤੇ ਮਤਲਬ ਇਹ ਇਸ ਕਰਕੇ ਨਾ ਜੀ ਜਿਹੜੀ ਫੈਟ ਹੈ ਇਹਨੂੰ ਘਟਾਉਣ ਵਾਸਤੇ ਇਹ ਸਭ ਤੋਂ ਬੈਸਟ ਚੀਜ਼ ਦਿੱਤੀ ਗਈ।
ਕੋਈ ਜ਼ਿਆਦਾ ਨੁਕਸਾਨ ਵੀ ਨਹੀਂ ਹੈਗਾ, ਹਰ ਸਾਰਾ ਵਧੀਆ ਨਾ।
ਮਤਲਬ ਇਹ ਨਹੀਂ ਇਹਦਾ ਨੁਕਸਾਨ ਹੋਣਾ ਹੀ ਨਹੀਂ। ਅੱਛਾ, ਜਿਨ੍ਹਾਂ ਨੂੰ ਜ਼ਿਆਦਾ ਖੱਟੇ ਡਕਾਰ ਆਈ ਜਾਂਦੇ ਨੇ, ਬਦਹਜ਼ਮੀ ਰਹਿੰਦੀ ਹੈ, ਮੋਟਾਪੇ ਕਰਕੇ ਅੰਦਰੋਂ ਐਸਿਡਿਟੀ ਹੈ, ਜਲਨ, ਉਹਨਾਂ ਲਈ ਇਹ ਦੇਖੋ ਹਿੰਗ, ਵਿਦਾਨੀ ਹਿੰਗ ਹੈ, ਪਿਓਰ
ਹਾਂਜੀ। ਐਸਿਡ ਹੀ ਬਣੀ ਜਾਂਦਾ ਇੱਥੇ ਤੱਕ ਰਾਤ ਨੂੰ ਸੌਂਦੇ ਆ ਨਾ, ਇੱਥੇ ਹੀ ਆ ਜਾਂਦਾ ਕਈਆਂ ਦੇ। ਅੱਛਾ ਹਿੰਗ,
ਅੱਛਾ ਜੀ।
ਹਿੰਗ ਹੈ ਇਹ ਨਾ।
ਅੱਛਾ ਜੀ।
ਇਹ ਦੇਖੋ ਮੈਡਮ, ਇਹਦੀ ਮਾਤਰਾ ਕਿੰਨੀ ਕੁ ਲੈਣੀ ਹੈ।
ਹਾਂਜੀ।
ਇੱਕ ਸ਼ੀਸ਼ੀ ਜੀ ਕਈ ਮਹੀਨੇ ਨਹੀਂ ਖਤਮ ਹੁੰਦੀ।
ਅੱਛਾ ਜੀ।
ਇਹਦੀ ਮਾਤਰਾ ਦੇਖੋ, ਆਹ ਚਮਚਾ ਇਹਦਾ,
ਵਾਹ, it's very small.
ਓ ਦੇਖੀ ਸਾਰੰਗ, ਬਿਲਕੁਲ ਛੋਟਾ ਜਿਹਾ, ਨਿੱਕੂ ਜਿਹਾ।
Tiny, ਬਹੁਤ ਟਾਈਨੀ, ਹਾਂਜੀ।
ਅੱਛਾ, ਇੰਨੇ ਕਿ ਜਿਵੇਂ ਇੱਕ ਚੁਟਕੀ ਤੋਂ ਵੀ ਘੱਟ ਆ ਨਾ ਜੀ।
ਅਸੀਂ ਕਹਿੰਦੇ ਹਾਂ ਜਦੋਂ ਹਾਂ ਜਿਵੇਂ ਅਸੀਂ ਕਹਿੰਦੇ ਮਟਰ ਦੇ ਦਾਣੇ ਜਿੰਨੀ ਲੈਣੀ ਆ, ਤਾਂ
ਹਾਂਜੀ।
ਜੀ।
ਇਹਦੇ ਉੱਤੇ ਐਂ ਭਰ ਕੇ ਮਟਰ ਦੇ ਦਾਣੇ ਜਿੰਨੀ ਆਉਂਦੀ ਆ।
ਆਉਂਦੀ ਆ।
ਬਸ ਇਹਨੂੰ ਜੇ ਤਾਂ ਦੁੱਧ 'ਚ ਪਾ ਲਓ ਚਾਹੇ ਪਾਣੀ 'ਚ ਪਾ ਲਓ,
ਵਾਹ ਜੀ ਵਾਹ।
ਅੱਛਾ ਜੀ।
ਇਹਨੂੰ ਇੱਦਾਂ ਪਾਓ, ਉਹਦੇ ਨਾਲ ਇੰਨਾ ਕਿ ਤੁਸੀਂ ਉਹ ਪਾਉਣਾ ਕਾਲੀ ਮਿਰਚ ਤੇ ਹਾਂ, ਤੇ ਇਹਦੇ ਇੰਨੇ ਇਹਨੂੰ 4 ਗੁਣਾ ਇਹਦੇ ਵਿੱਚੋਂ ਮੰਨ ਲਓ ਤੁਸੀਂ ਵੀ ਅੱਧਾ ਕੁ ਚਮਚਾ ਆਮ ਨੋਰਮਲ ਆਪਣਾ ਪਾ ਲਓ ਤੁਸੀਂ ਪੰਚਮ ਹਲਦੀ।
ਅੱਛਾ ਜੀ, ਇੰਨੀ ਕੁ ਇਹਦੇ ਨਾਲ ਹੀ। ਹਾਂਜੀ। ਅੱਛਾ ਜੀ।
ਇਹ ਨਾ ਮੈਡਮ ਪੂਰਾ ਪੇਨ ਕਿਲਰ ਦਾ ਕੰਮ ਕਰਦੀ ਹੈ,
ਓ।
ਵਾਹ!
ਪਲੱਸ ਗੱਟ ਹੈਲਥ ਨੂੰ ਠੀਕ ਰੱਖਦੀ ਹੈ। ਔਰ ਕਈ ਕਦੀ ਵੀ ਖੱਟੇ ਡਕਾਰ ਐਸਿਡਿਟੀ ਆ ਤਾਂ ਇਹ ਇੱਕ ਐਸੀ ਚੀਜ਼ ਬਣ ਕੇ ਆਈ ਹੈ ਜੀ।
ਅੱਛਾ ਜੀ। ਇਹ ਤਾਂ
ਅਸੀਂ ਇਹਦਾ ਇੱਕ ਇੱਕ ਬ੍ਰਾਂਡ ਦਿੱਤਾ ਬਣਾ ਕੇ ਇਹਨੂੰ, ਔਰ 75 ਗ੍ਰਾਮ ਹੈ ਇਹ, ਇੰਨੀ ਕੁ ਖਾਣੀ ਹੈ ਮਟਰ ਤੋਂ 3 ਮਹੀਨੇ ਨਹੀਂ ਮੁੱਕਦੀ ਹੈ, ਪਿਓਰ ਚੀਜ਼ ਹੈ।
ਹਾਂਜੀ। ਅੱਛਾ ਜੀ।
ਉੱਥੇ ਲਿਖਿਆ ਮੈਂ
ਗਰਮੀ ਤਾਂ ਨਹੀਂ ਕਰਦੀ? ਜੇ ਗਰਮੀਆਂ 'ਚ ਵੀ ਖਾ ਸਕਦੇ ਆ?
ਹਾਂ
ਪੜ੍ਹ ਰਿਹਾ, ਉੱਥੇ ਲਿਖਿਆ ਹੈਲਥ ਬੈਨੀਫਿਟਸ ਆਫ ਹਿੰਗ।
ਹਾਂ
<laughs>
ਉੱਥੇ ਕਿਆ ਬਹੁਤ ਹੀ ਬਹੁਤ ਕਿੰਨੇ ਸਾਰੇ ਲਿਖੇ ਹੋਏ ਨੇ, ਕਿਆ
ਬਿਲਕੁਲ।
ਇਹਨੂੰ ਆਪਾਂ ਗਰਮੀਆਂ 'ਚ ਵੀ ਖਾ ਸਕਦੇ ਆ?
ਬਾਤ ਹੈ।
ਗਰਮੀ 'ਚ ਸਰਦੀ 'ਚ ਖਾਣੀ ਵੀ ਇੰਨੀ ਕੁ ਹੈ ਜੀ।
ਅੱਛਾ, ਥੋੜ੍ਹੀ ਉਹ ਖਾਣੀ ਆ ਨਾ।
ਇਨਸਾਨ ਜਿਹੜਾ ਹੈਗਾ ਨਾ, ਜਦੋਂ ਕੋਈ ਵੀ ਚੀਜ਼ ਮਾਤਰਾ ਜ਼ਿਆਦਾ ਲਊਗਾ ਉਹ ਫਿਰ ਉਹਨੂੰ ਖਰਾਬ ਕਰੂਗੀ।
ਹਾਂਜੀ। ਹਾਂ।
ਅਦਰਵਾਈਜ਼ ਇਹਦੀ ਥੋੜ੍ਹੀ ਥੋੜ੍ਹੀ ਮਾਤਰਾ ਲੈਂਦੇ ਰਹੋ, ਇਹ ਬਾਡੀ 'ਚ ਡਾਈਜੈਸਟ ਹੁੰਦੀ ਹੈ। ਹਾਂ, ਹਫ਼ਤੇ 'ਚ ਇੱਕ ਅੱਧਾ ਦਿਨ ਛੱਡ ਦਿਓ, ਪਰ ਜਿਨ੍ਹਾਂ ਨੂੰ ਮਤਲਬ ਦਰਦ ਹੈ ਬਾਡੀ 'ਚ ਉਹਨਾਂ ਲਈ ਵੀ ਕੰਮ ਕਰਦੀ ਹੈ।
ਅੱਛਾ ਜੀ। ਉਹ ਕਿਉਂਕਿ ਪੰਚਮ ਹਲਦੀ ਵੀ ਆ ਗਈ ਵਿੱਚ,
ਜੀ।
ਹਾਂ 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 ਹਾਂ, ਇਹ ਦੇਖੋ ਪੰਚਮ ਹਲਦੀ ਪਈ ਹੈ।
ਗੈਸ ਗੂਸ ਕਰਕੇ ਮੇਰੇ ਖਿਆਲ ਹਨਾ ਪੇਨ ਜ਼ਿਆਦਾ ਰਹਿੰਦੀ ਆ। ਹਾਂਜੀ ਹਾਂਜੀ।
ਇਹ ਆਪਣਾ ਸਭ ਤੋਂ ਫੇਵਰੇਟ ਪ੍ਰੋਡਕਟ ਹੈ ਲੋਕਾਂ ਦਾ। ਹੁਣ ਤਾਂ ਮੈਨੂੰ ਇਹ 'ਤੇ ਫੋਟੋ ਲਾਉਣੀ ਪਈ ਜੀ ਆਪਦੀ, ਕਿਉਂਕਿ ਲੋਕਾਂ ਨੇ ਇਹਦੀ ਨਕਲ ਬਣਾਉਣੀ ਸ਼ੁਰੂ ਕਰਤੀ ਸੀ।
ਬਿਲਕੁਲ। ਹਾਂਜੀ। ਓ ਅੱਛਾ ਜੀ।
ਓ।
ਡੱਬੀ ਵੀ ਇਹੋ ਜਿਹੀ ਸੇਮ। ਮੈਂ ਕਿਹਾ ਹੁਣ ਆਹ ਲਿਆਓ ਬਾਪੂ ਤੋਂ, ਸੁਭਾਸ਼ ਗੋਇਲ ਕਿੱਥੋਂ ਲਿਆਉਣਗੇ?
ਕਿ ਜਿਹੜਾ ਉਹਦੇ ਵਿੱਚ ਨਹੀਂ ਕਿ ਜਿਹੜਾ ਉਹਦੇ ਵਿੱਚ ਮਟੀਰੀਅਲ ਪਿਆ ਹੋਇਆ
<laughs>
ਹਾਂ, ਉਹ ਕਿੱਥੋਂ, ਬਸ ਪੀਲਾ ਕਰਕੇ ਲੋਕਾਂ ਨੂੰ ਲੁੱਟਣ ਦੀ, ਹੈ
ਉਹ ਕਿੱਥੋਂ ਲਿਆਉਣਗੇ? <laughs>
ਬਿਲਕੁਲ ਜੀ, ਬਿਲਕੁਲ।
ਨਾ।
ਹਾਂਜੀ ਹਾਂਜੀ।
ਤੇ ਉਹਨਾਂ ਨੇ ਜੀ ਬਣਾਈ ਤੇ ਅਸੀਂ ਆਪਦੀ ਫੋਟੋ ਲਾਤੀ। ਹੁਣ ਲੋਕਾਂ ਨੂੰ ਕਹਿੰਦਾ ਵੀ ਜਿੱਥੇ ਫੋਟੋ ਲੱਗੇ ਉਹੀ ਲੈਣੀ ਹੈ, ਜਾਂ ਫਿਰ
ਉਹ
ਉਹੀ ਲੈਣੀ ਹੈ।
ਜਾ ਕੇ ਵੈਬਸਾਈਟ ਤੋਂ ਲਓ ਤਾਂ ਕਿ ਤੁਹਾਨੂੰ
ਪਿਓਰਿਟੀ ਹੈ।
ਹਾਂਜੀ ਹਾਂਜੀ।
ਚੀਜ਼ ਓਰੀਜਨਲ ਮਿਲ ਜਾਏ।
ਬਿਲਕੁਲ ਜੀ,
ਓਰੀਜਨਲ ਮਿਲੇ।
ਹਾਂ,
ਹਾਂਜੀ।
ਬਿਲਕੁਲ, ਕਿਆ ਬਾਤ ਹੈ ਜੀ।
ਇੱਕ ਮੈਂ ਆਹ ਦੇਖ ਰਹੀ ਹਾਂ, ਆਹ ਮੈਨੂੰ ਬੜੀ ਸੋਹਣੀ ਪੈਕਿੰਗ ਸਾਰੀਆਂ ਬੜੀ ਸੋਹਣੀ। ਆਹ ਕੀ ਚੀਜ਼ ਹੈ ਇਹ? ਇਹ ਬੜੀ ਵਧੀਆ, ਇਹ ਕਿੰਨਾ ਕੁਛ ਪਾਇਆ ਹੋਇਆ ਇਹਦੇ ਵਿੱਚ ਨਾ।
ਹਾਂਜੀ, ਬਹੁਤ ਵਧੀਆ ਜੀ।
ਇਹ ਕਿਸ ਚੀਜ਼ ਵਾਸਤੇ ਆ? ਮੈਨੂੰ ਤਾਂ ਲੱਗਦਾ ਇਹ 'ਚ ਜੜੀਆਂ ਬੂਟੀਆਂ ਬਹੁਤ ਆ।
ਇਹ ਨਾ ਜੀ ਵਾਲਾਂ ਵਾਸਤੇ ਨਾ, ਵਾਲਾਂ ਵਾਸਤੇ ਤੁਸੀਂ ਦੇਖਿਆ ਨਹੀਂ ਤੇਲ ਕਿੰਨੇ ਵਿਕ ਰਹੇ ਨੇ ਬਾਜ਼ਾਰ ਦੇ ਵਿੱਚ, ਆਹ ਤੇਲ, ਉਹ ਤੇਲ, ਠੰਡਾ ਤੇਲ, ਗਰਮ ਤੇਲ।
ਹਾਂਜੀ ਹਾਂਜੀ। ਪਰ ਉਹਦਾ ਫਰਕ ਨਹੀਂ ਪੈਂਦਾ ਕੋਈ ਵੀ ਉਹਨਾਂ ਨਾਲ ਤਾਂ।
ਇਹ ਨਾ ਜੀ ਜਿੰਨੇ ਵੀ ਟੌਪ ਕਲਾਸ ਬਿਊਟੀ ਪਾਰਲਰ ਆ ਉਹਨਾਂ 'ਤੇ ਇਹ ਚੀਜ਼ਾਂ ਯੂਜ਼ ਹੁੰਦੀਆਂ ਨੇ।
ਹਾਂਜੀ। ਅੱਛਾ ਜੀ।
ਔਰ ਦੇਖੋ ਟੌਪ ਕਲਾਸ ਪਾਰਲਰ ਸਭ ਤੋਂ ਸਸਤੀ ਆਈਟਮ ਹੈ।
ਅੱਛਾ ਜੀ।
ਅੱਛਾ ਜੀ।
ਮਤਲਬ ਇਹ ਮੁਸ਼ਕਲ ਨਾਲ ਜੇ ਪੇਸ਼ੈਂਟ ਯੂਜ਼ ਕਰਦਾ 5 ਰੁਪਏ ਇੱਕ ਦਿਨ ਦਾ ਖਰਚਾ ਨਹੀਂ ਹੈਗਾ ਉਹਦਾ,
ਅੱਛਾ ਜੀ।
ਅੱਛਾ ਜੀ।
ਇੰਨਾ ਸਸਤਾ ਪੈਂਦਾ ਹੈ।
ਵਾਹ।
ਔਰ ਉੱਥੇ ਉਹਨੂੰ 100-100 150-150 ਰੁਪਏ ਲੈਂਦੇ ਨੇ ਸਿਰ 'ਚ ਝੱਸ ਝੱਸ ਕੇ।
ਜੀ।
ਹਾਂਜੀ ਹਾਂਜੀ।
ਇਹਦੇ ਵਿੱਚ ਨਾ ਮੈਂ ਤੁਹਾਨੂੰ ਦੱਸਦਾ ਮੈਡਮ, ਆਹ ਦੇਖੋ ਸਭ ਤੋਂ ਨੀਚੇ ਤਾਂ ਗੁਲਾਬ ਦੀਆਂ ਪੱਤੀਆਂ ਨੇ, ਪਿਓਰ
ਹਾਂਜੀ।
ਜੀ।
ਅੱਛਾ ਜੀ।
ਪਿਓਰ ਗੁਲਾਬ। ਉਸ ਤੋਂ ਬਾਅਦ ਇਹਦੇ ਵਿੱਚ 16 17 18 ਜੜੀ ਬੂਟੀਆਂ ਨੇ।
ਜੀ।
ਔਰ
ਅੱਛਾ ਜੀ।
ਹਾਂਜੀ।
ਇਹ ਜਿਹੜਾ ਲੇਬਲ ਇਹ 'ਤੇ ਲੱਗਿਆ ਨਾ ਜੀ, ਹੁਣ ਤਾਂ ਇਹ ਵਿਦਆਊਟ ਲੇਬਲ ਹੈ, ਮੈਂ ਦਿਖਾਉਣਾ ਸੀਗਾ ਇਹ, ਉਹ ਲੇਬਲ ਦੇ ਉੱਤੇ ਇੱਕ ਇੱਕ ਜੜੀ ਬੂਟੀ ਮੈਂਸ਼ਨ ਕੀਤੀ ਹੋਈ ਹੈ।
ਹਾਂਜੀ ਹਾਂਜੀ।
ਅੱਛਾ ਜੀ, ਕਿਆ ਬਾਤ ਹੈ।
ਓ ਅੱਛਾ ਅੱਛਾ ਜੀ।
ਔਰ ਇਹਨਾਂ ਨੂੰ ਇਹਦੇ ਵਿੱਚ ਬੋਤਲ 'ਚ ਪਾਉਣ ਦਾ ਹੀ ਸਟਾਈਲ ਹੈ ਜੀ, ਹਰੇਕ ਤੋਂ ਪੈਂਦੀਆਂ ਨਹੀਂ। ਇਹ ਦੇਖੋ ਪਹਿਲਾਂ ਇੱਥੇ ਆਹ ਪਾਈ, ਫਿਰ ਆਹ ਪਾਈ, ਫਿਰ ਆਹ ਪਾਈ,
ਉਹ ਹਾਂਜੀ। <laughs>
ਵਾਹ, ਲੇਅਰਿੰਗ ਬਹੁਤ ਸੋਹਣੀ ਹੋਈ ਹੈ ਜੀ।
ਫਿਰ ਇੱਕ ਇੱਕ ਚੀਜ਼।
ਲੇਅਰਿੰਗ ਕੀਤੀ ਹੋਈ ਹੈ ਬੜੀ।
ਬੋਤਲ ਵੀ ਬਹੁਤ
ਕਿੰਨੀਆਂ ਸਾਰੀਆਂ।
ਇਹਦਾ ਹਾਂ, ਇਹਦੇ 'ਚ ਕੀ ਹੈ,
ਖੂਬਸੂਰਤ ਲੱਗ ਰਹੀ ਹੈ ਜੀ ਇਹ ਤਾਂ।
ਹਾਂਜੀ।
ਜਿਵੇਂ ਹੁਣ ਦੇਸ਼ ਵਿਦੇਸ਼ ਦੇ ਵਿੱਚ ਲੋਕ ਮੰਗਾਉਂਦੇ ਆ, ਬਾਹਰ ਲਿਕੁਇਡ ਨਹੀਂ ਜਾਂਦਾ, ਉਧਰ ਇਹ ਪਲੇਨ ਚਲੀ ਜਾਂਦੀ ਹੈ ਇੱਦਾਂ ਬੋਤਲ।
ਅੱਛਾ ਜੀ।
ਤੇ ਇਹਦੇ ਵਿੱਚ ਨਾਰੀਅਲ ਤੇਲ ਪਾਉਣਾ।
ਅੱਛਾ ਜੀ। ਹਾਂਜੀ, ਉਹੀ ਮੈਂ ਸੋਚਦੀ ਮੈਂ ਕਿ ਵੀ ਇਹਨੂੰ ਕਿੱਦਾਂ ਲਾਉਣਾ ਕਿੱਦਾਂ ਫਿਰ ਇਹਨੂੰ ਹਨਾ, ਵੀ ਇਹ ਤਾਂ ਜੜੀਆਂ ਬੂਟੀਆਂ ਕਿੱਦਾਂ ਲਾਉਣੀਆਂ ਕਿੱਦਾਂ ਨੇ।
ਹਾਂ, ਵੀ ਇਹਨੂੰ ਕਿੱਦਾਂ ਲਾਉਣਾ। ਜਿਵੇਂ ਹੁਣ ਮੰਨ ਲਓ ਇਹਨੂੰ ਆਪਾਂ ਬੋਇਲ ਕਰ ਦਈਏ ਜੜੀ ਬੂਟੀ ਨੂੰ, ਉਹ ਤੰਤ ਰਹਿੰਦਾ ਨਹੀਂ ਜੀ।
ਅੱਛਾ ਜੀ। ਹਾਂਜੀ।
ਹੁਣ ਇਹ 'ਚ ਕਲੌਂਜੀ ਵੀ ਹੈ, ਇਹ 'ਚ ਮੇਥੀ ਵੀ ਹੈ, ਹਾਂ, ਇਹ 'ਚ ਬਾਲ ਛੜ ਵੀ ਹੈ, ਹਾਂ, ਇਹ 'ਚ ਵਿਜੇਸਾਰ ਵੀ ਪਾਈ ਹੋਈ ਹੈ।
ਅੱਛਾ ਜੀ। ਵਾਹ!
ਮਤਲਬ ਇਹ 'ਚ ਉਹ ਚੀਜ਼ ਹਰ ਇੱਕ ਹੈ ਜਿਹੜੀ ਵਾਲਾਂ ਨੂੰ ਤਾਕਤ ਦਿੰਦੀ ਹੈ ਔਰ ਡੈਂਡਰਫ ਨੂੰ ਖਤਮ ਕਰਦੀ ਹੈ।
ਵਾਲਾਂ ਵਾਸਤੇ ਜਿਹੜੀ ਹੈਗੀ ਆ। ਅੱਛਾ ਜੀ।
ਔਰ ਸਭ ਤੋਂ ਵੱਡੀ ਪਾਵਰਫੁਲ ਚੀਜ਼ ਹੈ ਨਾਰੀਅਲ, ਨਾਰੀਅਲ ਦਾ
ਓ
ਹਾਂਜੀ, ਹਾਂਜੀ।
ਤੇਲ। ਉਹ ਜਦੋਂ ਇਹਦੇ 'ਚ ਪਾਉਣਾ ਜੀ, 300 350 ਗ੍ਰਾਮ ਤੇਲ ਇੱਕ ਵਾਰੀ ਇਹ 'ਚ ਕੰਜ਼ਿਊਮ ਹੋ ਜਾਂਦਾ। ਇਹ 500 ਗ੍ਰਾਮ ਦੀ ਬੋਤਲ ਹੈ, ਇਹ 'ਚ ਜਦੋਂ ਪਾਉਂਦੇ ਨੇ ਹੌਲੀ ਹੌਲੀ 300 ਗ੍ਰਾਮ ਤੇਲ ਪੈ ਜਾਂਦਾ।
ਹਾਂਜੀ।
ਉਹ ਪਾ ਕੇ ਹਾਂ, ਇਹਨੂੰ ਇੱਥੇ ਤੱਕ ਭਰ ਦਿਓ, ਭਰ ਕੇ ਇਹਨੂੰ ਰੱਖ ਦਿਓ ਜੀ।
ਇਹਦੇ ਵਿੱਚ ਹੀ ਪਾ ਦੇਣਾ ਹੈ। ਓਕੇ।
5-6 ਦਿਨ ਧੁੱਪ 'ਚ ਰੱਖਣੀ ਹੈ ਰੋਜ਼, ਤੇ ਇੰਨੀ ਕੁ ਵੀ ਧੁੱਪ ਤੇਜ਼ ਨਾ ਹੋਵੇ ਵੀ ਉਹ ਬੋਤਲੇ ਪਿਘਲ ਜੇ, ਮਤਲਬ
ਅੱਛਾ ਜੀ। ਅੱਛਾ ਜੀ।
ਅੱਛਾ ਜੀ।
ਅੱਛਾ ਜੀ।
ਇਹਨੂੰ ਧੁੱਪ ਲਵਾਉਣੀ ਹੈ ਜਾਂ ਹਾਂ ਹਾਂ ਪਈ ਰਵੇ।
ਵੀ ਉੱਥੇ ਰਹਿਣ ਦੇਣੀ ਹੈ, ਬਾਹਰ ਧੁੱਪ 'ਚ ਹੀ ਪਈ ਰਵੇ 2-3 ਦਿਨ।
ਤੇ ਇਹਨੂੰ ਨਾ ਜੀ, ਜਿੱਥੇ ਹੁਣ ਜਿਵੇਂ ਧੁੱਪ ਨਹੀਂ ਨਿਕਲਦੀ, ਮੈਨੂੰ ਕਈ ਵਾਰੀ ਫੋਰਨ 'ਚ ਕਹਿੰਦੇ ਇਸ ਤਾਂ ਕਹਿੰਦੇ ਸੂਰਜ ਦੇਖੇ ਨੂੰ ਕਿੰਨੇ ਦਿਨ ਹੋ ਗਏ।
ਅੱਛਾ ਜੀ। ਹਾਂਜੀ, ਹਾਂਜੀ।
ਅੱਛਾ ਜੀ।
ਮੈਂ ਕਿਹਾ ਤੁਸੀਂ ਕਰਿਆ ਕਰੋ, ਗਰਮ ਪਾਣੀ ਲੈ ਕੇ ਬੋਤਲ ਉਹ 'ਚ ਪਾ ਦੇ,
ਹਾਂ,
ਅੱਛਾ ਜੀ।
ਮਤਲਬ ਤੇਲ ਗਰਮ ਰਹਿਣਾ ਚਾਹੀਦਾ।
ਓ
ਠੀਕ ਹੈ ਜੀ।
ਉਹਨੇ ਗਰਮ ਤੇਲ ਨੇ ਇਹਦੇ ਵਿੱਚੋਂ ਸਾਰਾ ਕੁਝ ਖਿੱਚ ਲੈਣਾ ਜੀ।
ਹਾਂਜੀ।
ਓ ਵਾਹ ਵਾਹ,
ਇਹ ਤੱਤ ਖਿੱਚ ਲੈਣੇ ਆ।
ਹਾਂ, ਅੱਛਾ, ਇਹਨੂੰ ਫਿਰ ਛਾਣ ਲਓ, 6 ਦਿਨ ਬਾਅਦ ਐ ਕੱਢ ਕੇ ਪੁਣ ਲਓ ਤੇਲ ਦੂਜੀ ਬੋਤਲ 'ਚ, ਉਹ ਤੇਲ ਯੂਜ਼ ਕਰਨਾ।
ਅੱਛਾ ਜੀ। ਹਾਂਜੀ।
ਇਹਦੇ 'ਚ ਫੇਰ ਨਾਰੀਅਲ ਪਾ ਕੇ ਰੱਖ ਦਿਓ, 7 ਦਿਨ ਬਾਅਦ ਫੇਰ
ਜੀਨੀਅਸ। ਨਹੀਂ, ਬਹੁਤ
ਵਾਹ!
ਸ਼ੀਸ਼ੀ ਤਿਆਰ ਤੁਹਾਡੀ।
ਜੀਨੀਅਸ, ਬਹੁਤ ਜੀਨੀਅਸ, ਬਹੁਤ ਜੀਨੀਅਸ
ਕਿਆ ਬਾਤ ਹੈ।
ਹਾਂ, ਔਰ ਇਹ
ਆਈਡੀਆ ਜੀ।
ਕਮਾਲ।
7 ਡੇ 7 ਟਾਈਮ ਕੰਮ ਕਰਦੀ ਹੈ, 3-4 ਮਹੀਨੇ ਖਤਮ ਨਹੀਂ ਹੁੰਦੀ ਹੈ।
ਵਾਹ!
ਕਿਆ ਬਾਤ ਹੈ ਜੀ।
ਔਰ ਜਦੋਂ ਪੇਸ਼ੈਂਟ ਇਹਨੂੰ ਯੂਜ਼ ਕਰਦਾ ਨਾ, ਇੱਕ ਤਾਂ ਉਹਨੂੰ ਇਹ ਵਿਸ਼ਵਾਸ ਹੁੰਦਾ ਕਿ ਮੇਰੇ ਸਾਹਮਣੇ ਚੀਜ਼ ਬਣੀ ਹੋਈ ਹੈ।
ਜੀ।
ਨਹੀਂ ਤਾਂ ਕਈ ਲੋਕ ਤਾਂ ਕੁੱਟ ਪੀਸ ਕੇ ਦੇ ਦਿੰਦੇ ਨੇ, ਪਤਾ ਨਹੀਂ ਉਹ ਕੀ ਆ ਪਾਊਡਰ ਦੇ ਵਿੱਚ।
ਹਾਂ ਹਾਂ, ਇਹ ਇੱਦਾਂ ਹੀ ਗ੍ਰੰਥ 'ਚ ਹੈ ਜੀ।
ਇਹ ਤਾਂ ਸਾਹਮਣੇ ਦਿਖਦੀਆਂ ਜੜੀਆਂ ਬੂਟੀਆਂ ਸਾਰੀਆਂ ਨਾ। ਹਾਂਜੀ।
ਔਰ ਜੜੀ ਬੂਟੀ ਉੱਤੇ ਲਿਖੀ ਹੋਈ ਹੈ, ਜਿਹੜੇ ਲੋਕ ਜ਼ਿਆਦਾ ਹੋਰ ਜ਼ਿਆਦਾ ਚਾਹੁੰਦੇ ਨੇ ਵੀ ਅਸੀਂ ਜ਼ਿਆਦਾ ਹੀ ਵਿਸ਼ਵਾਸ 'ਚ ਲੈਣੀ ਆ, ਤਾਂ ਉਹ ਜਾ ਕੇ ਪੰਸਾਰੀ ਤੋਂ ਚੀਜ਼ਾਂ ਖਰੀਦ ਕੇ ਵੀ ਲੈ ਸਕਦੇ ਆ।
ਹਾਂਜੀ। ਠੀਕ ਹੈ। ਹਾਂਜੀ, ਹਾਂਜੀ।
ਔਰ ਇਹਦਾ ਸਭ ਤੋਂ ਵਧੀਆ ਤਰੀਕਾ ਜੀ, ਇਹਦਾ ਨਾਮ ਅਸੀਂ ਦਿੱਤਾ ਆਦੀਨਾਥ ਹੇਅਰ ਆਇਲ, ਭਗਵਾਨ
ਹਾਂਜੀ। ਅੱਛਾ ਜੀ।
ਅੱਛਾ ਜੀ।
ਸ਼ਿਵ ਸ਼ੰਕਰ ਭੋਲੇ
ਹਾਂਜੀ, ਹਾਂਜੀ।
ਆਹਾ,
ਆਦੀਨਾਥ।
ਨਾਥ ਦੇ ਨਾਮ ਤੇ, ਕਿ ਉਹ ਵੀ ਜਟਾਧਾਰੀ ਤੇ ਇਹ ਵੀ ਜਟਾਮਾਨਸੀ ਪਾਈ ਹੈ ਇਹਦੇ 'ਚ।
ਬਿਲਕੁਲ, ਇਹਦੇ ਜਟਾਮਾਂਸ ਵਿੱਚ ਵੀ। <laughs>
ਤੇ ਉਹ ਸਾਨੂੰ ਨਾਮ ਦੀ ਅਪਰੂਵਲ ਮਿਲ ਗਈ ਜੀ, ਸਾਨੂੰ ਬੜੀ ਖੁਸ਼ੀ ਹੋਈ ਆਦੀਨਾਥ ਦੇ ਨਾਮ ਤੇ।
ਕਿਆ ਬਾਤ ਹੈ ਜੀ।
ਵਾਹ!
ਔਰ ਇਹ ਤੇਲ ਜਿਹੜਾ ਲੋਕਾਂ ਨੇ ਯੂਜ਼ ਕੀਤਾ ਨਾ ਜੀ, ਪਿਛਲੇ ਕਈ ਸਾਲਾਂ ਤੋਂ ਅਸੀਂ ਦੇ ਰਹੇ ਸੀ ਇੱਦਾਂ ਹੀ ਗੁੰਮਨਾਮ, ਹੁਣ ਇਹਨੂੰ ਨਾਮ ਮਿਲਿਆ।
ਹਾਂਜੀ। ਹਾਂਜੀ। ਅੱਛਾ ਜੀ, ਆਦੀਨਾਥ।
ਤੇ ਜਦੋਂ ਪਤਾ ਲੱਗਿਆ ਵੀ ਹੁਣ ਪ੍ਰੋਡਕਟ ਚੱਲਣ ਲੱਗ ਗਿਆ, ਲੋਕਾਂ ਨੂੰ ਪਸੰਦ ਆ ਗਿਆ, ਤੇ ਫਿਰ ਅਸੀਂ ਇਹਨੂੰ ਆਦੀਨਾਥ ਦਾ ਨਾਮ ਦਿੱਤਾ।
ਹਾਂਜੀ, ਹਾਂਜੀ।
ਕਿਆ ਬਾਤ ਹੈ ਜੀ।
ਔਰ ਇਹ ਤੇਲ ਬਹੁਤ ਵੱਡੇ ਵੱਡੇ ਘਰਾਂ ਦੇ ਵਿੱਚ, ਬਹੁਤ ਵੱਡੇ ਵੱਡੇ ਪਾਰਲਰਸ ਦੇ ਵਿੱਚ ਪਿਆ ਨਜ਼ਰ ਆਊਗਾ, ਕਿਉਂਕਿ ਹਾਲੇ ਅਸੀਂ ਜਿਹੜੇ ਨੀਚੇ ਦੇ ਲੋਕ ਆ ਸਾਡੇ, ਮੇਰੇ ਵਰਗੇ, ਤੁਹਾਡੇ ਵਰਗੇ, ਆਪਾਂ ਜਿਹੜੇ ਆਮ ਪਬਲਿਕ 'ਚ ਵਿਚਰਦੇ ਹਾਂ, ਤਾਂ ਉਹਨਾਂ ਲੋਕਾਂ ਨੂੰ ਇਹ ਗੱਲ ਸਮਝਾਉਣੀ ਬਹੁਤ ਔਖੀ ਸੀ, ਪਰ ਅਸੀਂ ਸਮਝਾਉਣ 'ਚ ਕਾਮਯਾਬ ਹੋਏ।
ਹਾਂਜੀ। ਹਾਂਜੀ।
ਔਰ ਅੱਜ ਮੈਨੂੰ ਲੱਗਦਾ ਹੋਰ ਚੰਗੀ ਤਰ੍ਹਾਂ ਸਮਝਾਈ ਹੈ ਆਪਾਂ ਨੇ, ਸਮਝ ਆਊਗੀ ਲੋਕਾਂ ਨੂੰ।
ਹਾਂਜੀ।
ਤੇ ਇਹ ਨੂਰੀ ਮੈਡਮ ਤੁਸੀਂ ਵੀ ਯੂਜ਼ ਕਰਿਓ, ਇਹ ਤੁਸੀਂ ਲੈ ਕੇ ਜਾਇਓ ਬੋਤਲ ਮੇਰੇ ਕੋਲ।
ਹਾਂਜੀ। ਅੱਛਾ, ਇੱਕ ਗੋਇਲ ਸਾਹਿਬ ਗੱਲ ਸੀਗੀ ਵੀ ਜਿਵੇਂ ਹੁਣ ਇਹ ਜਿਹੜੇ ਆਪਾਂ ਜੜੀਆਂ ਬੂਟੀਆਂ ਹੈਗੀਆਂ ਨੇ ਹਨਾ, ਆਪਾਂ ਕਿੰਨੇ ਸਾਰੇ ਤੇਲ ਲੈ ਕੇ ਆਉਂਦੇ ਹਾਂ ਬਾਹਰੋਂ, ਬਹੁਤ ਜ਼ਿਆਦਾ ਵਾਲਾਂ 'ਤੇ ਲੋਕ ਖਰਚਾ ਕਰਦੇ ਨੇ, ਕਿੰਨੇ ਕਿੰਨੇ ਮਹਿੰਗੇ ਆਇਲ, ਕਿੰਨਾ ਕਿੰਨਾ ਕੁਛ ਲਾਉਂਦੇ ਨੇ, ਟਰੀਟਮੈਂਟ ਲੈਂਦੇ ਨੇ, ਫਿਰ ਵੀ ਫਰਕ ਨਹੀਂ ਪੈਂਦਾ।
ਹੂੰ
ਇਹ ਸ਼ੀਸ਼ੀ ਕਿੰਨੇ ਕੁ, ਮਤਲਬ ਕਿ ਹਰੇਕ ਦੇ ਬਜਟ 'ਚ ਆ ਜੂਗੀ ਇਹ?
ਹਾਂ, ਇਹ ਤੇ ਇੱਕ ਵਾਰੀ ਲੱਗਣੇ ਜੀ ਉਹਨਾਂ ਦਾ ਮੇਰਾ ਖਿਆਲ 1800-1900 ਰੁਪਈਆ।
ਹਾਂਜੀ, ਤੁਸੀਂ ਦੱਸਿਆ ਵੀ 7 ਵਾਰੀ ਇਹਨੂੰ ਤੇਲ ਆਪਾਂ ਬਣਾ ਸਕਦੇ, 7 ਸ਼ੀਸ਼ੀਆਂ।
7 ਵਾਰੀ ਯੂਜ਼ ਹੁੰਦੀ ਹੈ, 7 ਵਾਰੀ ਯੂਜ਼ ਹੁੰਦੀ ਹੈ।
ਅੱਛਾ ਜੀ।
ਹਾਂ, 200-300 ਰੁਪਏ ਮਹੀਨੇ ਦਾ ਖਰਚਾ ਨਹੀਂ ਹੈਗਾ।
ਕਿਆ ਬਾਤ ਹੈ,
ਮੈਂ ਉਹੀ ਕਿਹਾ 5 ਤੋਂ 10 ਰੁਪਏ ਦਾ ਖਰਚਾ ਨਹੀਂ ਹੈਗਾ
ਕੁਛ ਵੀ ਨਹੀਂ ਹੈਗਾ, ਇਹ ਤਾਂ ਕੁਛ ਵੀ
ਕਿਆ ਬਾਤ ਹੈ,
ਬੰਦੇ।
ਨਹੀਂ ਹੈਗਾ ਨਾ।
ਹਾਂ,
ਕਿਆ ਬਾਤ ਹੈ ਜੀ।
ਤੇ ਸਹੀ ਸਹੀ ਗੱਲ ਹੈ, ਇਹ ਤਾਂ ਬਹੁਤ ਵਧੀਆ ਚੀਜ਼ ਹੈ ਤੇ ਮੈਂ ਲੈ ਕੇ ਜਾਊਂਗੀ ਜ਼ਰੂਰ।
ਔਰ ਇਹ ਮੈਂ ਤਾਂ ਦਿੱਤੀ ਹੈ ਜੀ, ਹਿੰਦੁਸਤਾਨ ਦੇ ਵਿੱਚ ਵਾਲਾਂ ਨੂੰ ਲੈ ਕੇ 100 ਕਰੋੜ ਲੋਕਾਂ ਦੀ ਡਿਮਾਂਡ ਹੈ।
<laughs> ਹਾਂਜੀ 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 ਹਾਂਜੀ।
ਓ
140 ਕਰੋੜ ਦੀ ਜੇ ਆਬਾਦੀ ਹੈ ਤਾਂ 100 ਕਰੋੜ ਬੰਦੇ ਨੂੰ ਇਹ ਚੀਜ਼ ਚਾਹੀਦੀ ਹੈ।
ਬਿਲਕੁਲ ਬਿਲਕੁਲ।
ਬਿਲਕੁਲ ਜੀ, ਬਿਲਕੁਲ।
ਤਾਂ ਇਹ ਮੈਂ ਇੱਦਾਂ ਓਪਨ ਦਿੱਤੀ ਹੈ, ਜੜੀ ਬੂਟੀ ਲਿਖ ਕੇ ਵੀ ਦਿੱਤੀ ਹੈ ਇਹਦੇ ਉੱਪਰ ਕਿ ਲੋਕੀ ਆਪਦੇ ਘਰੇ ਬਣਾਈ ਜਾਣ, ਯੂਜ਼ ਕਰੀ ਜਾਣ, ਕੋਈ ਦਿੱਕਤ ਨਹੀਂ।
ਹਾਂਜੀ ਹਾਂਜੀ, ਸਹੀ ਗੱਲ ਹੈ।
ਬੋਤਲ ਉਹਨਾਂ ਨੂੰ ਮਿਲ ਗਈ, ਦੁਬਾਰਾ ਰੀਫਿਲ ਘਰੇ ਬਣਾਈ ਜਾਣ।
ਇੰਨਾ ਦਾਨੀ ਕਿੱਥੇ ਮਿਲੂਗਾ ਦੁਨੀਆ 'ਚ, ਜਿਹੜੇ ਆਪਣੇ ਨੁਸਖੇ ਵੀ ਦੱਸੀ ਜਾਂਦੇ ਵੀ ਏਦਾਂ ਵੀ ਬਣਾ ਲਓ ਤੁਸੀਂ, ਹੈ ਨਾ, ਵੀ ਜੇ ਤੁਹਾਡੀ ਪਹੁੰਚ ਨਹੀਂ ਹੈਗੀ।
ਹਾਂ, ਬਿਲਕੁਲ। ਹੂੰ
ਨਹੀਂ ਨਹੀਂ, ਬਹੁਤ ਵਧੀਆ।
ਇੱਕ ਗੱਲ ਹੋਰ ਸੀ, ਹੁਣ ਚਲੋ ਵਾਲਾਂ ਦੀ ਵੀ ਗੱਲ ਹੋ ਚੁੱਕੀ ਹੈ, ਇੱਕ ਮੇਰੇ ਦਿਮਾਗ 'ਚ ਨਾ ਬਹੁਤ ਵਾਰੀ ਗੱਲ ਆਈ, ਮੈਂ ਕਿਹਾ ਵੀ ਜਦੋਂ ਵੀ ਮੈਂ ਗੋਇਲ ਸਾਹਿਬ ਨੂੰ ਮਿਲੂੰਗੀ ਇਹ ਗੱਲ ਜ਼ਰੂਰ ਕਰਨੀ ਆ, ਕਿਉਂਕਿ ਇਹ ਬਹੁਤ ਸਾਰੀਆਂ ਲੇਡੀਜ਼ ਨੇ ਮੈਨੂੰ ਇਹ ਗੱਲ ਕੀਤੀ ਆ।
ਹੂੰ
ਹੁਣ ਜਿਵੇਂ ਕਈ ਲੜਕੀਆਂ ਨੂੰ ਪੀਰੀਅਡ ਨਹੀਂ ਆਉਂਦੇ ਹੈਗੇ ਚੰਗੀ ਤਰ੍ਹਾਂ ਨਾ, ਔਰ 2-2 3-3 ਮਹੀਨੇ ਬੰਦ ਵੀ ਰਹਿੰਦੇ ਨੇ, ਫਿਰ ਆ ਗਏ, ਜਾਂ ਫਿਰ ਕਈਆਂ ਨੂੰ ਪੇਨ ਬਹੁਤ ਹੁੰਦੀ ਆ, ਬਹੁਤ ਤੜਫਦੀਆਂ ਨੇ ਤਕਲੀਫ 'ਚ, 2-2 3-3 ਦਿਨ ਉਹਨਾਂ ਨੂੰ ਪੇਨ ਬਹੁਤ ਹੁੰਦੀ ਆ, ਕਦੇ ਗਰਮ ਪਾਣੀ ਦਾ ਸੇਕ ਕਰਨਗੇ, ਕਦੇ ਦਵਾਈ ਖਾਣਗੇ ਤੇ ਬਹੁਤ ਜ਼ਿਆਦਾ ਪੇਨ ਹੁੰਦੀ ਆ।
ਹੂੰ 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 ਬਿਲਕੁਲ। ਹੂੰ।
ਤੇ ਕਈ ਜਿਹੜੀਆਂ ਲੇਡੀਜ਼ ਦੇ ਵਿਆਹ ਹੋਏ ਹੋਏ ਨੇ, ਉਹਨਾਂ ਨੂੰ ਪੀਰੀਅਡ ਨਹੀਂ ਆਉਂਦੇ ਹੈਗੇ ਤੇ ਬੇਬੀ ਦੀ ਵੀ ਪ੍ਰੋਬਲਮ ਆਉਂਦੀ ਇਸ ਕਰਕੇ। ਤੇ ਇਹ ਬਹੁਤ ਸਾਰੀ ਅੱਜ ਦੇ ਯੂਥ ਵਿੱਚ, ਅੱਜ ਦੀਆਂ ਕੁੜੀਆਂ ਦੇ ਵਿੱਚ ਇਹ ਬਹੁਤ ਪ੍ਰੋਬਲਮ ਆ ਜੀ। ਮੈਨੂੰ ਬਹੁਤ ਕੁੜੀਆਂ ਨੇ ਇਹ ਗੱਲ ਕੀਤੀ ਆ, ਕਹਿੰਦੇ ਜੀ ਜਦੋਂ ਵੀ ਤੁਸੀਂ ਸੁਭਾਸ਼ ਜੀ ਨੂੰ ਮਿਲੇ ਤਾਂ ਆਹ ਸਾਡਾ ਇੱਕ ਬੇਨਤੀ ਹੈ ਵੀ ਆਹ ਗੱਲ ਜ਼ਰੂਰ ਪੁੱਛਿਓ ਵੀ ਇਹਨੂੰ ਅਸੀਂ ਕਿੱਦਾਂ ਦੂਰ ਕਰੀਏ।
ਇਹਦੇ 'ਚ ਨਾ ਇੱਕ ਤਾਂ ਨੂਰੀ ਮੈਡਮ ਸਭ ਤੋਂ ਜ਼ਰੂਰੀ ਹੈ ਸਲਾਦ ਮਾਰਨਿੰਗ ਦੇ ਵਿੱਚ ਖਾਣਾ।
ਅੱਛਾ ਜੀ।
ਸੈਲਡ ਦੇ ਵਿੱਚ 50% ਗਾਜਰ ਔਰ ਚੁਕੰਦਰ ਹੋਣਾ ਚਾਹੀਦਾ, ਔਰ ਉਸ ਤੋਂ ਬਾਅਦ ਬਾਕੀ 50% ਬਾਕੀ।
ਓਕੇ। ਅੱਛਾ ਜੀ।
ਜਿੰਨਾ ਗਾਜਰ ਖਾਣਗੀਆਂ ਲੇਡੀਜ਼, ਉਨਾ ਜ਼ਿਆਦਾ ਉਹਨਾਂ ਦਾ ਗੱਟ ਕਲੀਅਰ ਰਹੂਗਾ, ਉਨਾ ਜ਼ਿਆਦਾ ਉਹਨਾਂ ਦਾ ਸਾਈਕਲ ਸਿਸਟਮ ਠੀਕ ਰਹੂਗਾ ਗਾਜਰ ਨਾਲ।
ਗਾਜਰ ਨਾਲ। ਅੱਛਾ ਜੀ।
ਜਿਵੇਂ ਹੁਣ ਮੰਨ ਲਓ ਕਿਸੇ ਲੜਕੀ ਨੂੰ 2 ਮਹੀਨੇ 3 ਮਹੀਨੇ ਪੀਰੀਅਡ ਹੀ ਨਹੀਂ ਆਏ, ਅਸੀਂ ਉਹਨਾਂ ਨੂੰ ਪਤਾ ਕੀ ਕਹਿੰਦੇ ਹੁੰਦੇ ਹਾਂ ਕਿ ਬੇਟਾ ਤੂੰ ਐਂ ਕਰੀ, ਗਾਜਰ ਦੇ ਬੀਜ ਮਿਲਣਗੇ ਪੰਸਾਰੀ ਤੋਂ, ਬੀਜ ਲੈ ਕੇ 2 ਚਮਚੇ ਗਾਜਰ ਦੇ ਬੀਜ, ਇੱਕ ਵੱਡਾ ਗਲਾਸ ਕੰਗਣੀ ਵਾਲਾ ਪਾਣੀ ਦਾ ਭਰ ਕੇ ਉਹਨੂੰ ਚੰਗੀ ਤਰ੍ਹਾਂ ਉਬਾਲੋ।
ਹਾਂਜੀ ਹਾਂਜੀ। ਅੱਛਾ ਜੀ। ਅੱਛਾ ਜੀ।
ਉਬਾਲ ਕੇ ਜਦੋਂ ਅੱਧਾ ਰਹਿ ਜੇ, ਅੱਧੇ ਤੋਂ ਵੀ ਘੱਟ ਰਹਿ ਜੇ, ਉਹਨੂੰ ਸਿਪ ਕਰ ਕਰਕੇ ਪੀ ਲਓ।
ਅੱਛਾ ਜੀ।
ਔਰ 2-4 ਵਾਰੀ ਪੀਣ ਤੋਂ ਬਾਅਦ ਉਹਨਾਂ ਪੀਰੀਅਡ ਸਰਕਲ ਠੀਕ ਹੋ ਜਾਂਦਾ।
ਓਕੇ।
ਗਾਜਰ ਦੇ ਵਿੱਚ ਬਹੁਤ ਤਾਕਤ ਆ ਭੈਣ, ਔਰ ਗਾਜਰ ਦੇ ਨਾਲ ਇਹਨਾਂ ਨੂੰ ਸਭ ਤੋਂ ਵਧੀਆ ਰਿਜ਼ਲਟ ਆਉਂਦੇ ਆ।
ਹਾਂਜੀ ਹਾਂਜੀ।
ਔਰ ਕੁੜੀਆਂ ਨੂੰ ਕੀ ਹੋ ਗਿਆ ਅੱਜ ਕੱਲ੍ਹ, ਗਾਜਰ ਮੂਲੀ ਨੂੰ ਦੇਖ ਕੇ ਤਾਂ ਹੀ ਕਰੀ ਜਾਂਦੀਆਂ ਨੇ, ਹੈ ਨਾ, ਬਰਗਰ ਪੀਜ਼ੇ ਨੂੰ ਦੇਖ ਕੇ ਖੁਸ਼।
ਬਿਲਕੁਲ ਸਹੀ ਗੱਲ ਹੈ, ਖਾਂਦੇ ਨਹੀਂ, ਸਲਾਦ ਹੀ ਨਹੀਂ ਖਾਂਦੇ ਬੱਚੇ। ਹਾਂਜੀ
ਜਦ ਕਿ ਜਿਹੜਾ ਕੱਚਾ ਫਰੂਟ ਕੋਈ ਵੀ ਆ, ਚਾਹੇ ਉਹ ਸਲਾਦ ਹੈ ਚਾਹੇ ਉਹ ਫਲ ਹੈ, ਕੱਚਾ ਹਮੇਸ਼ਾ ਤੁਹਾਡੀ ਸਿਹਤ ਲਈ ਫਾਇਦੇਮੰਦ ਹੈ।
ਹਾਂਜੀ ਹਾਂਜੀ
ਰੱਬ ਨੇ ਜਦੋਂ ਫਰੂਟ ਲਾਏ, ਸਬਜ਼ੀਆਂ ਲਾਈਆਂ, ਉਹਨੇ ਭੱਠੀ ਨਹੀਂ ਸੀ ਬਣਾਈ, ਉਹਨੇ ਚੁੱਲ੍ਹਾ ਨਹੀਂ ਸੀ ਬਣਾਇਆ।
ਹਾਂਜੀ। ਸਹੀ ਗੱਲ ਹੈ।
ਕਿਆ ਬਾਤ!
ਬੰਦਾ ਐਂ ਕੰਦ ਮੂਲ ਖਾਂਦਾ ਸੀ, ਐਂ ਖਾ ਖਾ ਕੇ ਜੀਂਦਾ ਸੀ,
ਹਾਂ,
ਹੂੰ।
ਔਰ ਕਿੱਡੇ ਕਿੱਡੇ ਕੱਦ ਹੁੰਦੇ ਸੀ, ਕਿੱਡੇ ਕਿੱਡੇ ਤਕੜੇ ਹੁੰਦੇ ਸੀ।
ਕਿੰਨੇ ਕਿੰਨੇ ਸਾਲਾਂ ਤੱਕ ਜਿਉਂਦਾ ਸੀ।
ਜਿਉਂ ਜਿਉਂ ਅਸੀਂ ਚੁੱਲ੍ਹਾ ਲਿਆਂਦਾ, ਪਹਿਲਾਂ ਫਿਰ ਵੀ ਠੀਕ ਸੀਗੇ, ਫਿਰ ਗੈਸ ਦਾ ਚੁੱਲ੍ਹਾ ਲਿਆਂਦਾ, ਫਿਰ ਹੋਰ ਸ਼ਰਿੰਕ ਹੋ ਗਏ, ਫਿਰ ਇੰਡਕਸ਼ਨ ਲਿਆਏ, ਹੋਰ ਸ਼ਰਿੰਕ ਹੋ ਗਏ।
ਹਾਂਜੀ ਹਾਂਜੀ। ਹਾਂਜੀ। ਹਾਂਜੀ।
ਮਤਲਬ ਡੇ ਬਾਈ ਡੇ ਅਸੀਂ ਆਪਦੀ ਸਿਹਤ ਨੂੰ ਖਤਮ ਕਰੀ ਗਏ।
ਹਾਂ, ਖਰਾਬ ਹੀ ਕਰ ਲਿਆ।
ਮਿਨਰਲ ਸਾਨੂੰ ਹੁਣ ਕਿਉਂ ਲਿਖਿਆ ਹੁੰਦਾ ਵੀ ਆਹ ਜੇ ਦਵਾਈ ਤੁਸੀਂ ਬਣਾਉਣੀ ਆ, ਮੰਨ ਲਓ ਕੋਈ ਵੀ,
ਹਾਂਜੀ, ਇਹ ਕੀ ਆ ਇਹ?
ਇਹ ਹੈਗਾ ਜੀ, ਤੁਸੀਂ ਪੜ੍ਹੋ।
<laughs>
<laughs> ਨੂਰੀ ਪਲੱਸ ਸਿਰਪ, ਵਾਹ ਜੀ ਵਾਹ, ਕਿਆ ਬਾਤ ਆ।
ਅਸੀਂ ਨੂਰੀ ਪਲੱਸ ਸਿਰਪ ਨਾ ਬੜੇ ਸਾਲਾਂ ਤੋਂ ਦਿੱਤਾ ਹੋਇਆ ਸੀ, ਸਾਨੂੰ ਇਹ ਪਤਾ ਨਹੀਂ
ਨੂਰੀ ਪਲੱਸ ਸਿਰਪ।
ਸਰਪ੍ਰਾਈਜ਼।
ਸੀ ਵੀ ਇੱਕ ਦਿਨ ਮੈਡਮ ਅਮਨ ਨੂਰੀ ਫੜਨਗੇ ਇਹਨੂੰ ਸ਼ੀਸ਼ੀ ਨੂੰ ਆ ਕੇ।
ਨਹੀਂ,
<laughs>
ਤੇ ਹਾਂ ਹਾਂ, ਸਰਪ੍ਰਾਈਜ਼ ਹੈ ਜੀ ਮੇਰੇ ਲਈ ਵੀ।
ਇਹ ਤਾਂ ਸਰਪ੍ਰਾਈਜ਼ ਹੈ ਮੇਰੇ ਲਈ।
ਤੇ ਇਹ ਨਾ ਜਿਹੜਾ ਨੂਰੀ ਪਲੱਸ ਹੈ, ਜਿਵੇਂ ਮੈਂ ਐਗਜ਼ਾਮਪਲ ਦੇਣ ਜਾ ਰਿਹਾ ਸੀ ਤੁਹਾਨੂੰ ਇੱਕ ਡਾਈਟ ਫੂਡ ਦੀ, ਕਿ ਜਿਵੇਂ ਹੁਣ ਇਹ ਬਣਦੇ ਨੇ ਜੀ ਚੀਜ਼ਾਂ, ਇਹ ਗ੍ਰੰਥ 'ਚ ਲਿਖਿਆ ਵੀ ਕੰਡਿਆਂ ਦੀ ਆਂਚ ਤੇ ਇਹਨੂੰ ਪਕਾਉਣਾ, ਕਿਤੇ ਲਿਖਿਆ ਉੱਪਲੇ ਦੀ ਆਂਚ ਤੇ ਪਕਾਉਣਾ, ਕਿਤੇ ਲਿਖਿਆ ਅੰਬ ਦੀ ਲੱਕੜੀ ਜਲਾ ਕੇ ਉਹਦੇ ਤੇ ਪਕਾਉਣਾ।
ਹਾਂਜੀ। ਹਾਂਜੀ। ਅੱਛਾ ਜੀ। ਅੱਛਾ ਜੀ। ਹਾਂਜੀ ਹਾਂਜੀ।
ਕਿਉਂ?
ਕੋਈ ਕਾਰਨ ਹੀ ਹੋਏਗਾ।
ਮਿੱਟੀ ਦੀ ਹਾਂਡੀ 'ਚ ਥੱਲੇ ਲੱਕੜੀ ਦੀ ਅੱਗ, ਉਹ ਜਿਹੜੀ ਅੱਗ ਹੈ ਉਹਦੇ 'ਚੋਂ ਜਿਹੜੀ ਇਹਨੂੰ ਭਾਪ ਮਿਲਣੀ ਆ, ਜਿਹੜੀ ਚੀਜ਼ ਇਹ 'ਚ ਪੈਦਾ ਹੋਣੀ ਆ, ਉਹ ਫਿਰ ਗੈਸ ਦਾ ਸਿਲੰਡਰ ਥੋੜ੍ਹੀ ਨਾ ਕਰੂਗਾ ਜੀ,
ਹਾਂ। ਹੂੰ। ਹਾਂਜੀ। ਹਾਂ, ਸਹੀ ਗੱਲ ਹੈ। ਉਹ ਓਰੀਜਨਲ ਉਹ ਆ ਨਾ,
ਹੈ ਨਾ?
ਕਿਆ
ਅਗਨੀ ਆ ਨਾ, ਸ਼ੁੱਧ
ਹਾਂ, ਅੱਛਾ,
ਬਾਤ ਹੈ ਜੀ।
ਅਗਨੀ ਆ ਉਹ।
ਗੈਸ ਦੇ ਸਿਲੰਡਰ 'ਚ ਫਿਰ ਕਿਤੇ ਨਾ ਕਿਤੇ ਆਪਾਂ ਨੂੰ ਲੱਗਦਾ ਗੋਬਰ ਗੈਸ ਹੋ ਸਕਦੀ ਹੈ, ਸ਼ਾਇਦ ਕੁਛ ਕਰ ਜਾਵੇ, ਪਰ ਜਿਹੜਾ ਆਪਾਂ ਲਿਆਏ ਇੰਡਕਸ਼ਨ,
ਹਾਂਜੀ ਹਾਂਜੀ। ਸਹੀ ਗੱਲ ਹੈ। ਹਾਂਜੀ ਹਾਂਜੀ।
ਹੂੰ।
ਆਪਾਂ ਲਿਆਏ ਓਵਨ, ਉਹ
ਬਿਲਕੁਲ।
ਉਹਦੇ ਵਿੱਚ ਨਹੀਂ ਹੋਣਾ।
ਕੀ ਕਰੂਗਾ?
ਹਾਂਜੀ ਹਾਂਜੀ।
ਸੋ ਇਸ ਕਰਕੇ ਇਹਨਾਂ 'ਚ ਆਪਾਂ ਜਿੰਨੀ ਗਹਿਰਾਈ 'ਚ ਜਾਈ ਜਾਵਾਂਗੇ, ਓਨਾ ਆਪਾਂ ਨੂੰ ਬੱਚਿਆਂ ਦੀ ਚਿੰਤਾ ਹੋਈ ਜਾਣੀ ਹੈ ਵੀ ਅਸੀਂ ਆਪਣੇ ਬੱਚਿਆਂ ਲਈ ਕਰ ਕੀ ਦਿੱਤਾ। ਕਰਿਆ ਤਾਂ ਆਪਣੀ ਪਨੀਰੀ ਨੇ ਆ, ਬੱਚੇ ਤਾਂ ਵਿਚਾਰੇ ਪੈਦਾ ਹੋ ਗਏ, ਉਹਨਾਂ ਦਾ ਪਤਾ ਵੀ ਨਹੀਂ ਕੀ ਹੋ ਰਿਹਾ।
ਸਹੀ ਗੱਲ ਹੈ। ਹਾਂਜੀ ਹਾਂਜੀ ਹਾਂਜੀ।
ਉਹ ਤਾਂ ਜਿੱਥੇ ਪੈਦਾ ਹੋ ਗਏ ਜੋ ਮਿਲਦਾ ਖਾਣ ਨੂੰ ਉਹੀ ਖਾਣਗੇ।
ਉਹ ਜੰਮਦਿਆਂ ਨੂੰ ਸਾਰੀਆਂ ਚੀਜ਼ਾਂ ਮੂਹਰੇ ਪਈਆਂ ਨੇ ਨਾ।
ਹਾਂ, ਕਰਿਆ ਸਾਡੀ ਪਨੀਰੀ ਨੇ ਆ।
ਹਾਂਜੀ ਹਾਂਜੀ ਹਾਂਜੀ।
ਜਿਹੜੇ ਅਸੀਂ 60 ਸਾਲ ਵਾਲੇ ਆ ਨਾ, ਜਿਹੜੇ ਥੱਲੇ ਉਦੋਂ 50 ਸਾਲ ਵਾਲੇ, ਉਹਨਾਂ ਨੇ ਜ਼ਿਆਦਾ ਕਰਤਾ।
<laughs> ਆਪਾਂ ਹੁਣ ਓਵਨ ਸਾਰਾ ਮਾਈਕ੍ਰੋਵੇਵ ਸਭ ਬਾਹਰ ਕੱਢ ਦੇਣੇ ਹੁਣ।
ਹਾਂ, ਤੇ ਉਹਨਾਂ ਨੇ ਕਰਿਆ
<laughs>
<laughs>
ਸਾਰਾ ਕੰਮ। ਪਹਿਲਾਂ ਤਾਂ ਭਾਂਡੇ ਕੱਢੇ ਬਾਹਰ ਪਿੱਤਲ ਦੇ, ਕਾਂਸੇ ਦੇ, ਹੁਣ ਲਿਆਉਣ ਲੱਗੇ ਹੋਏ ਨੇ, ਹੈ ਨਾ?
ਹਾਂਜੀ, ਸਹੀ ਗੱਲ ਹੈ।
ਤੇ ਫਿਰ ਮਿੱਟੀ ਦਾ ਘੜਾ ਕੱਢਤਾ ਬਾਹਰ, ਫਰਿੱਜ ਆ ਗਿਆ। ਚਲੋ ਘੜਾ ਕਿਉਂ ਕੱਢਤਾ ਯਾਰ, ਘੜੇ ਦਾ ਪਾਣੀ ਪੀਓ, ਫਰਿੱਜ ਰੱਖ ਲਓ, ਕੋਈ ਗੱਲ ਨਹੀਂ।
ਹਾਂ।
ਤੇ ਇਹ ਚੀਜ਼ਾਂ ਜਦੋਂ ਬਾਹਰ ਕੱਢੀਆਂ ਨੇ ਨਾ ਜੀ, ਫਿਰ ਜਦੋਂ ਤੁਸੀਂ ਘੜਾ ਬਾਹਰ ਕੱਢਿਆ,
ਹਾਂਜੀ, ਹਾਂਜੀ।
ਹਾਂਜੀ।
ਜਦੇ ਫਿਰ ਪਾਣੀ ਦੀ ਬੋਤਲ ਆ ਗਈ। ਤੁਸੀਂ 20 ਰੁਪਏ ਦਾ ਘੜਾ ਸਿੱਟਿਆ ਬਾਹਰ, ਤਾਂ
ਹਾਂ।
ਸਹੀ ਸਹੀ ਸਹੀ।
20 ਰੁਪਏ ਦੀ, 30 ਰੁਪਏ ਦੀ ਬੋਤਲ ਰੋਜ਼ ਪੀਣੀ ਪੈ ਰਹੀ ਆ। ਕਿੰਨੀਆਂ ਬੋਤਲਾਂ ਪੀ ਰਿਹਾ ਟੱਬਰ।
ਬਿਲਕੁਲ, ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ ਹਾਂਜੀ। ਨਾਲੇ ਪਲਾਸਟਿਕ ਦੇ ਵਿੱਚ ਆ,
ਤਾਂ
ਪਲਾਸਟਿਕ।
ਪਤਾ ਨਹੀਂ ਕਦੋਂ ਦਾ ਪਾਣੀ ਭਰਿਆ ਹੋਇਆ ਹੈ।
ਕੁਦਰਤ ਬੈਠੀ ਦੇਖਦੀ ਆ ਵੀ ਇਹ
ਹੂੰ।
ਸਹੀ ਗੱਲ ਆ।
ਮੈਨੂੰ ਛੱਡ ਰਿਹਾ, ਕੋਈ ਗੱਲ ਨਹੀਂ। ਮਤਲਬ ਕਹਿਣ ਦਾ ਵੀ ਜਿਹੜਾ ਪਾਣੀ ਘੜੇ ਦਾ ਸੀਗਾ ਨਾ ਜੀ, ਉਹ ਮਿਨਰਲ ਹੀ ਮਿਨਰਲ ਆ। ਜਿਹੜਾ ਬੋਤਲ 'ਚ ਹੈ ਉਹ ਤਾਂ ਫਿਰ ਤੁਹਾਨੂੰ ਪਤਾ ਕੀ ਹੋਊਗਾ।
ਹਾਂਜੀ।
ਹਾਂ ਜੀ।
ਫੈਟੀ ਲੀਵਰ ਕਿਉਂ ਆਇਆ ਇੰਨਾ?
ਸਹੀ ਗੱਲ।
ਜੀ।
ਅੱਛਾ, ਹਾਂਜੀ, ਇਹਨਾਂ ਚੀਜ਼ਾਂ ਕਰਕੇ ਆਇਆ।
ਪਾਣੀ ਕਰਕੇ।
ਮੇਰਾ ਇਹਨੂੰ ਫੈਟੀ ਲੀਵਰ ਨੂੰ ਲੈ ਕੇ ਵੀ ਮੇਰੇ ਅੰਦਰ ਬਹੁਤ ਕੁਐਸਚਨ ਸੀਗੇ ਇਹ, ਕਿਉਂਕਿ ਆਪਣੇ ਪੰਜਾਬ ਦੇ ਵਿੱਚ ਮੇਰੇ ਕੁਝ ਡਾਕਟਰਸ ਨੇ ਜਿਹੜੇ ਦੋਸਤ ਨੇ, ਜਿਹੜੇ ਆ ਤਾਂ ਮੇਰੇ ਕਜ਼ਨਸ ਜਿਹੜੇ ਕੁਝ ਹੁਣ ਡਾਕਟਰਸ ਬਣ ਗਏ ਨੇ, ਉਹ ਕਹਿੰਦੇ ਕਿ ਸਾਡੇ ਕੋਲ ਜਿਹੜੇ ਮਤਲਬ ਪੰਜਾਬ ਦੇ ਵਿੱਚ ਜਿੰਨੇ ਆਲਮੋਸਟ 95% ਜਿੰਨੇ ਪੰਜਾਬੀ ਨੇ, ਚਾਹੇ ਉਹ ਕਹਿੰਦੇ ਕੁਝ ਵੀ ਖਾਂਦੇ ਪੀਂਦੇ ਨੇ, ਚਾਹੇ ਉਹ ਵੈਜੀਟੇਰੀਅਨ ਨੇ ਜਾਂ ਨਾਨ ਵੈਜੀਟੇਰੀਅਨ ਨੇ, ਸਾਰਿਆਂ ਦੇ ਲੀਵਰਸ ਫੈਟੀ ਨੇ।
ਹੂੰ ਹੂੰ
ਤੇ ਇੱਕ ਵਾਰੀ ਮੇਰਾ ਵੀ ਹੋਇਆ ਸੀਗਾ, ਮੈਨੂੰ ਯਾਦ ਆ, ਤੇ ਮੈਨੂੰ ਵੀ ਇਦਾਂ ਸੀਗਾ ਕਿ ਮੈਨੂੰ ਡਾਕਟਰ ਨੇ ਕਾਫੀ ਕੁਝ ਕਹਿਤਾ ਸੀਗਾ ਕਿ ਆਪਣਾ ਡਾਈਟ ਠੀਕ ਕਰੋ, ਲਾਈਫ ਸਟਾਈਲ ਠੀਕ ਕਰੋ, ਕਾਫੀ ਕੁਝ ਇਦਾਂ, ਪਰ ਮੈਨੂੰ ਇਦਾਂ ਸੀ, ਮੈਨੂੰ ਗਾਈਡੈਂਸ ਨਹੀਂ ਸੀ ਪ੍ਰੋਪਰ। ਮੈਂ ਕਿਹਾ ਚਲੋ ਅੱਜ ਤੁਹਾਡੇ ਕੋਲ ਬੈਠਾ, ਇਹਦੇ ਬਾਰੇ ਵੀ ਮੈਂ ਕੁਝ ਗੱਲ ਕਰਦਾ ਜੀ।
ਲਿਵਰ ਨੂੰ ਲੈ ਕੇ ਨਾ ਸਾਰੰਗ, ਜਿਹੜੀ ਤੁਸੀਂ ਗੱਲ ਕੀਤੀ ਆ, ਇਹ ਇਕੱਲਾ ਤੁਹਾਡਾ ਸਵਾਲ ਨਹੀਂ ਹੈ।
ਜੀ ਸਰ।
ਇਸ ਟਾਈਮ ਇਹ ਸਾਡੀ ਘੱਟੋ ਘੱਟ ਜੇ 140 ਕਰੋੜ ਦੀ ਆਬਾਦੀ ਹੈ ਤਾਂ 140 ਦਾ ਹੀ ਸਵਾਲ ਹੈ।
ਓਹ ਹੋ।
ਬੱਲੇ।
ਲਿਵਰ ਤਾਂ ਅੱਜ ਕੱਲ੍ਹ ਜੰਮਦਾ ਬੱਚੇ ਨੂੰ ਜੌਂਡਸ ਹੋਈ ਪਈ ਆ।
ਉਹ ਤੋਂ
ਹਾਂਜੀ, ਬਿਲਕੁਲ।
ਕਹਿੰਦੇ ਨਹੀਂ ਵੀ ਬੱਚਾ ਪੈਦਾ ਹੋਇਆ, ਜੌਂਡਸ ਹੋਇਆ ਉਹਨੂੰ ਤੇ
ਹਾਂਜੀ ਹਾਂਜੀ।
ਓ ਹੋ ਹੋ ਹੋ।
ਉਹ ICU 'ਚ ਪਿਆ। ਇਹ ਨਾ ਮਾਮੂਲੀ ਜਿਹੀ ਗੱਲ ਹੋ ਗਈ, ਜਦ ਕਿ ਲਿਵਰ ਜਿਹੜਾ ਹੈਗਾ ਇਹ ਫੈਟੀ ਹੋਣਾ ਇਹ ਸਾਡੇ ਹੱਥ ਵੱਸ ਆ, ਨਾ ਹੋਣਾ ਜਾਂ ਹੋਣਾ। ਹੁਣ ਕਈ ਲੋਕੀ ਹੈ ਬਾਸੀ ਖਾਣਾ ਖਾਂਦੇ ਆ, ਜਦ ਕਿ ਬਾਸੀ ਖਾਣਾ ਅੱਛੀ ਚੀਜ਼ ਹੈ, ਪਰ ਬਾਸੀ ਇਕੱਲੀ ਰੋਟੀ,
ਅੱਛਾ ਜੀ।
ਅੱਛਾ ਜੀ।
ਜੇ ਬਾਸੀ ਰੋਟੀ ਹੈ ਕਣਕ ਦੀ, ਉਹਦੇ ਉੱਤੇ ਅਸੀਂ ਲੂਣ ਮਿਰਚ ਲਾਇਆ, ਲਾਲ ਮਿਰਚ ਤੇ ਚਿੱਟਾ ਨੂਣ ਲਾਇਆ, ਸੇਂਧਾ ਨੂਣ ਲਾ
ਅੱਛਾ ਜੀ।
ਵਾਹ ਜੀ ਵਾਹ।
ਕੇ ਉਹਦੇ ਤੇ ਘਿਓ ਲਾਓ ਦੇਸੀ, ਉਹਨੂੰ ਚੰਗੀ ਤਰ੍ਹਾਂ ਚੋਪੜ ਕੇ ਠੰਡੀ ਠੰਡੀ ਨੂੰ, ਗਰਮ ਬਾਹਲਾ ਨਾ ਕਰੋ, ਉਹਨੂੰ ਭੂਖਣੀ ਬਣਾ ਕੇ ਖਾਓ ਚੱਬ ਚੱਬ ਕੇ।
ਅੱਛਾ ਜੀ। ਅੱਛਾ ਜੀ।
ਆਹ।
ਗਰਮ ਨਹੀਂ ਕਰਨੀ?
ਨਾ, ਉਹਨੂੰ ਚੱਬਣ ਦਾ ਸਵਾਦ ਹੀ ਬੜਾ, ਕਿਉਂਕਿ ਉਹ ਖਾ ਨਹੀਂ ਸਕਦਾ ਬੰਦਾ।
ਹਾਂਜੀ ਹਾਂਜੀ।
ਬਾਸੀ ਰੋਟੀ ਨੂੰ ਬੰਦਾ 32 ਵਾਰ ਚੱਬੂਗਾ ਹਮੇਸ਼ਾ, ਕਿਉਂਕਿ ਚੱਬਣੀ ਪੈਂਦੀ ਹੈ।
ਹਾਂਜੀ, ਉਹਨੂੰ ਚਿਊ ਕਰਨਾ ਪੈਣਾ। ਹਾਂਜੀ ਹਾਂਜੀ ਹਾਂਜੀ।
ਉਹ ਜਦੋਂ ਬੰਦਾ ਚੱਬਦਾ, ਉਹ 'ਚ ਮਿਰਚ ਲੱਗ ਗਈ, ਉਹ 'ਚ ਨਮਕ ਲੱਗ ਗਿਆ, ਉਹਨੇ ਸਲਾਈਵਾ ਪੈਦਾ ਕਰ ਦੇਣਾ
ਸਖਤ ਹੋ ਜਾਂਦੀ ਥੋੜੀ। ਓ ਕਿਆ ਬਾਤ ਹੈ।
ਓ ਕਿਆ ਬਾਤ, ਜੀਨੀਅਸ।
ਤੇ ਨਾਲ ਹੀ ਉਹਨੇ ਸਾਡੇ ਜਬਾੜੇ ਨੂੰ ਐਕਸਰਸਾਈਜ਼ ਦੇ ਦੇਣੀ ਹੈ।
ਕਿਆ ਬਾਤ ਹੈ ਜੀ।
ਜੀ ਜੀ, ਬਿਲਕੁਲ ਸਹੀ
ਵਾਹ!
ਕਿੰਨਾ ਚੀਜ਼ ਖੁੱਲੀ,
ਹੈ ਜੀ।
ਕਿੰਨੀਆਂ
ਕਿਆ ਬਾਤ ਹੈ, ਕਿੰਨੀਆਂ
ਹਾਂ,
ਚੀਜ਼ਾਂ ਹੋ ਗਈਆਂ।
ਚੀਜ਼ਾਂ। ਹਾਂਜੀ ਹਾਂਜੀ ਹਾਂਜੀ।
ਬ੍ਰੇਨ ਬਰੂਨ ਸਭ।
ਮੈਂ ਤਾਂ ਜਾ ਕੇ ਹੁਣ ਸ਼ੁਰੂ ਕਰ ਦੇਣੀ ਆ।
ਹਾਂ, ਅੱਛਾ, ਜਦੋਂ ਉਹ ਪੇਟ 'ਚ ਜਾਂਦੀ ਹੈ ਉਹ ਫਿਰ ਇੱਕ ਪੌਸ਼ਟਿਕ ਆਹਾਰ ਬਣ ਜਾਂਦੀ ਹੈ, ਕਿਉਂਕਿ ਜਦੋਂ ਆਪਾਂ ਮੂੰਹ 'ਚ ਚਬਾਈ ਚਬਾਈ ਚਬਾਈ, ਉਹ ਓਨਾ ਖਾਣਾ ਗਰਮ ਮੇਰੇ ਖਿਆਲ ਭੱਠੀ ਤੇ ਨਹੀਂ ਹੁੰਦਾ ਜਿੰਨਾ ਅਸੀਂ ਇੱਥੇ ਗਰਮ ਕਰਤਾ।
ਜੀ। ਆਹਾ। ਵਾਹ ਜੀ ਵਾਹ।
ਉਹ ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਹੈ।
ਉਹ ਜਦੋਂ ਅੰਦਰ ਜਾਂਦਾ ਉਹ ਪੂਰਾ ਪੱਕ ਕੇ ਤੇ
ਬਿਲਕੁਲ ਬਿਲਕੁਲ ਬਿਲਕੁਲ।
ਵਾਹ ਜੀ ਵਾਹ।
ਉਹ ਸਾਡੀ ਗੱਟ ਨੂੰ ਸਹੀ ਕਰਦਾ।
ਜੀਨੀਅਸ।
ਤਾਂ ਇਸ ਕਰਕੇ ਨਾ ਬਾਸੀ ਜਿਹੜਾ ਖਾਣਾ ਅਸੀਂ ਖਾਂਦੇ ਹਾਂ, ਜਿਵੇਂ ਦਾਲ ਸਬਜ਼ੀਆਂ ਬਾਸੀ ਖਾ ਲਈਆਂ ਜਾਂ ਰਾਤ ਨੂੰ ਆਟਾ ਬਚ ਗਿਆ ਫਰਿੱਜ 'ਚ ਰੱਖਤਾ, ਸਵੇਰੇ ਉਹਦੀ ਰੋਟੀ ਬਣਾ, ਉਹ ਨੁਕਸਾਨ ਕਰੂ।
ਓ ਅੱਛਾ ਜੀ। ਉਹ ਨਹੀਂ ਕਰਨਾ। ਹਾਂਜੀ ਹਾਂਜੀ।
ਅਸੀਂ ਤਾਂ ਇਹ ਕਹਿੰਦੇ ਜੇ ਰਾਤ ਨੂੰ ਆਟਾ ਬਚ ਗਿਆ, ਸਾਰੀਆਂ ਮਾਤਾ ਭੈਣਾਂ ਨੂੰ ਮੈਂ ਹੱਥ ਜੋੜ ਕੇ ਕਹਿੰਦਾ ਹੁੰਦਾ ਵੀ ਜੇ ਰਾਤ ਨੂੰ ਆਟਾ ਬਚ ਗਿਆ ਤਾਂ ਐਂ ਸਮਝੋ ਬਾਬੇ ਨਾਨਕ ਦੀ ਬੜੀ ਕਿਰਪਾ ਹੋ ਗਈ ਤੁਹਾਡੇ ਤੇ, ਉਹਦੀਆਂ ਦੋ ਰੋਟੀਆਂ ਬਣਾ ਕੇ ਕਿਸੇ ਗਰੀਬ ਨੂੰ ਖਵਾ ਦਿਓ,
ਰੋਟੀ ਨਹੀਂ ਹੈਗੀ।
ਕਿਆ ਬਾਤ ਹੈ।
ਹਾਂ, ਸਹੀ ਗੱਲ ਹੈ।
ਉਹਨੂੰ ਖਰਾਬ ਨਾ ਕਰੋ। ਤੇ ਜੇ ਹੋਰ ਨਹੀਂ ਹੋ ਸਕਦਾ, ਰੋਟੀਆਂ ਬਣਾ ਕੇ ਰੱਖ ਲਓ, ਦੂਜੇ ਦਿਨ ਗਊਸ਼ਾਲਾ ਜਾ ਕੇ ਗਊ ਮਾਤਾ ਨੂੰ ਖਿਲਾ ਦਿਓ,
ਕਿਆ।
ਗਊ ਮਾਤਾ ਨੂੰ ਦੇ ਦਿਓ, ਹਾਂਜੀ।
ਪਰ ਇਹਨੂੰ ਜ਼ਰੂਰ ਕਿਸੇ ਹੀਲੇ ਲਾ ਦਿਓ, ਨਾ ਕਿ ਉਹਨੂੰ ਫਰਿੱਜ 'ਚ ਰੱਖ ਕੇ ਆਪਾਂ ਆਪਦੀ ਸਿਹਤ ਖਰਾਬ ਕਰੀਏ।
ਜੀ।
ਹਾਂਜੀ ਹਾਂਜੀ।
ਦੂਜੀ ਗੱਲ, ਜਦੋਂ ਤੁਹਾਡਾ ਲੀਵਰ ਖਰਾਬ ਹੋਣ ਦੀ ਕਗਾਰ ਤੇ, ਇੱਕ ਵਾਰੀ ਅਗਰ ਲੀਵਰ ਨੂੰ ਕਿਸੇ ਚੀਜ਼ ਨੇ ਟੱਚ ਕਰਤਾ, ਤੁਹਾਨੂੰ ਪਤਾ ਲੱਗ ਗਿਆ ਮੈਨੂੰ ਲੀਵਰ ਫੈਟੀ ਆ ਜਾਂ ਫਿਰ ਫੈਟੀ ਹੋ ਰਿਹਾ, ਤਾਂ ਸਭ ਤੋਂ ਪਹਿਲਾਂ ਤਾਂ ਪਾਣੀ ਠੀਕ ਕਰ ਲਓ ਆਪਣਾ।
ਹਾਂਜੀ।
ਅੱਛਾ ਜੀ।
ਅੱਛਾ ਜੀ।
ਜਦੋਂ ਵੀ ਪਾਣੀ ਪੀਣਾ ਬਹਿ ਕੇ ਪੀਣਾ, ਖੜੇ ਖੜੇ ਕਦੇ ਵੀ ਉੱਪਰ ਚੱਕ ਕੇ ਨਹੀਂ ਪੀਣਾ ਪਾਣੀ।
ਅੱਛਾ ਜੀ,
ਹਾਂ,
ਹਾਂ,
ਠੀਕ ਹੈ ਜੀ।
ਖੜੇ ਹੋ ਕੇ ਤਾਂ ਪਾਣੀ ਹੀ ਨਹੀਂ ਪੀਣਾ ਚਾਹੀਦਾ।
ਇਹਦਾ ਸ਼ਾਸਤਰਾਂ 'ਚ ਵੀ ਲਿਖਿਆ ਵੀ ਬਹਿ ਕੇ ਪੀਓ ਪਾਣੀ, ਹੈ ਨਾ।
ਹਾਂ, ਕਿਉਂਕਿ ਬਹੁਤ ਲੋਕ ਮੈਨੂੰ ਕਹਿੰਦੇ ਆ ਜੀ ਅਸੀਂ ਤਾਂ ਹਰ ਵਕਤ ਆਈਂ ਪੀਂਦੇ ਆਈਂ ਪੀਂਦੇ ਹਾਂ। ਮੈਂ ਫਿਰ ਜਾਂਦੇ ਵੀ ਤਾਂ ਹੈਗੇ ਨਾ ਇੱਕ ਦਿਨ ਗੋਡੇ ਦਿਖਾਉਣ,
ਓ ਕਿਉਂਕਿ ਕਈ ਵਾਰੀ ਮੈਕਸਿਮਮ ਸਰ ਇਦਾਂ ਹੁੰਦਾ, ਕਈ ਵਾਰੀ ਜਦੋਂ ਅਸੀਂ ਗਾ ਰਹੇ ਹੁੰਨੇ ਸਟੇਜ ਦੇ ਉੱਤੇ ਤੇ ਅਸੀਂ ਖੜੇ ਹੀ ਹੁੰਨੇ ਆ ਤੇ ਸਾਨੂੰ ਮਜਬੂਰਨ ਖੜੇ ਹੋ ਕੇ ਪੀਣਾ ਪੈ ਜਾਂਦਾ ਜੀ। ਕਈ ਵਾਰੀ ਗਾਉਂਦੇ ਗਾਉਂਦੇ ਗਲਾ ਸੁੱਕ ਜਾਂਦਾ।
ਬਹਿ ਜਾ ਕਰੋ, ਨਾਲੇ ਲੋਕਾਂ ਨੂੰ ਪਤਾ ਲੱਗੂਗਾ ਵੀ
ਜਾਂ ਕੁਛ ਹੁੰਦਾ।
ਪਤਾ ਮੈਂ ਸਾਰਿਆਂ ਨੂੰ ਤੁਹਾਨੂੰ ਦੱਸਦਾ, ਮੈਂ ਤੁਹਾਨੂੰ ਦੱਸਦਾ ਸਾਰਿਆਂ
ਪਾਣੀ ਏਦਾਂ ਬਹਿ ਕੇ ਪੀਣਾ ਹੈ। ਬਹਿ ਜਾ ਕਰੋ ਪਾਣੀ ਪੀਣਾ।
ਜੀ।
ਕੀ ਆ, ਮਨ ਦਾ ਕੀ ਸਮਝਾਉਣਾ, ਇੱਥੋਂ ਪੱਟਣਾ, ਇੱਥੇ ਲਾਉਣਾ, 2 ਮਿੰਟ ਦੀ
ਇੱਥੇ ਲਾਉਣਾ।
ਹਾਂ।
ਗੱਲ ਹੁੰਦੀ ਹੈ।
ਜੀ।
ਤੁਹਾਡੀ ਸਟੇਜ ਦੇ ਉੱਤੇ ਜਿੰਨੇ ਵੀ ਸਿੰਗਰ ਆ ਜਾਂ ਜਿੰਨੇ ਵੀ ਆਰਟਿਸਟ ਆ, ਸਭ ਦੀ ਸਟੇਜ ਦੇ ਉੱਤੇ ਇੱਕ ਚੇਅਰ ਰੱਖਣੀ ਚਾਹੀਦੀ ਆ, ਅਬਲਾ ਹੁੰਦੀ ਹੋਈ ਆ।
ਜੀ, ਹਾਂਜੀ, ਹੁੰਦੀ ਹੈ ਕਈ ਵਾਰੀ
ਹਾਂਜੀ ਹਾਂਜੀ
ਜਦੋਂ
ਤਾਂ।
ਹਾਂਜੀ ਹਾਂਜੀ ਹਾਂਜੀ।
ਪਾਣੀ ਪੀਣਾ, ਚੇਅਰ ਤੇ ਬਹਿ ਜਾਓ, ਪਾਣੀ ਪੀਓ ਤੇ ਫਿਰ ਉੱਠ ਜਾਓ, ਨਾਲੇ
ਕਿਆ ਬਾਤ ਆ, ਕਿਆ ਬਾਤ ਹੈ।
ਠੀਕ ਹੈ
ਤਾਂ
ਸਹੀ ਗੱਲ ਹੈ।
ਜੀ।
ਤੁਹਾਨੂੰ ਦਮ ਮਿਲ ਗਿਆ।
ਹਾਂਜੀ।
ਜੀ, ਬਿਲਕੁਲ ਸਹੀ ਹੈ ਜੀ।
ਠੀਕ ਹੈ ਨਾ ਜੀ?
ਲੋਕਾਂ ਨੂੰ ਵੀ ਇਹ ਪਤਾ ਲੱਗੂਗਾ।
ਨਾਲੇ ਇਹ ਕੁਆਲਿਟੀ ਬਣ ਗਈ ਵੀ ਸਾਰੰਗ ਨੇ ਜੇ ਪਾਣੀ ਪੀਣਾ, ਬਹਿ ਕੇ ਪੀਣਾ, ਯਾਰ 2 ਮਿੰਟ ਰੁਕ ਜਾਓ।
ਬਹਿ ਕੇ ਪੀਣਾ।
ਵਾਹ ਜੀ ਵਾਹ।
ਹਾਂ, ਕਿਆ ਬਾਤ, ਹੁਣ ਨੋਟ ਕਰ ਲਾ ਗੱਲ।
ਠੀਕ ਹੈ ਜੀ, ਹੁਣ ਮੈਂ ਇਹ ਨੋਟਿਸ ਕਰ।
ਅੱਛਾ, ਇਹ ਚੀਜ਼ ਜੇ ਸਾਰੇ ਆਪਣੇ ਸਿੰਗਰ ਕਰ ਲੈਣਗੇ, ਉਹਨਾਂ ਦੇ ਬੜੀ ਫਾਇਦੇ ਦੀ ਹੈ, ਸਭ ਦੇ ਫਾਇਦੇ ਦੀ ਹੈ।
ਜੀ।
ਬਿਲਕੁਲ ਬਿਲਕੁਲ।
ਨਾਲੇ ਉਨੀ ਦੇਰ 'ਚ ਜਿਹਨੇ ਨੋਟ ਮਾਰਨੇ ਤੁਹਾਡੇ ਸਿਰ ਤੋਂ ਨੋਟ ਮਾਰ ਲੂਗਾ
<laughs>
ਸਟੇਜ ਤੇ ਆ ਕੇ।
ਸਹੀ ਗੱਲ ਹੈ, ਸਹੀ ਗੱਲ ਹੈ।
ਨਾਲੇ ਪਾਣੀ ਪੀਓ, ਨਾਲੇ ਪੈਸਾ ਕਮਾਓ, ਮਤਲਬ ਪਾਣੀ ਬਹਿ ਕੇ ਪੀਓ।
ਹਾਂਜੀ ਹਾਂਜੀ।